ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗਗਨਦੀਪ ਅਹੂਜਾ, ਤੁਸੀਂ ਦੇਖ ਰਹੇ ਹੋ Punjab News Today. ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜਕੱਲ੍ਹ ਪੰਜਾਬ ਦੌਰੇ ਤੇ ਨੇ। ਚੋਣਾਂ ਦੇ ਪ੍ਰਚਾਰ ਨੂੰ ਲੈ ਕੇ ਬੀਤੀ ਸ਼ਾਮ ਪਟਿਆਲਾ ਵਿਖੇ ਉਹਨਾਂ ਨੇ ਪੋਲੋ ਗਰਾਊਂਡ ਵਿਖੇ ਰੈਲੀ ਕੀਤੀ ਔਰ ਕਾਫੀ ਅਜਿਹੀਆਂ ਗੱਲਾਂ ਕੀਤੀਆਂ ਜਿਸ ਦਾ ਤਬਸਰਾ ਕਰਨਾ ਬਣਦਾ ਹੈ, ਔਰ ਅੱਜ ਵੀ ਉਹ ਜਲੰਧਰ ਅਤੇ ਪਠਾਨਕੋਟ ਵਿਖੇ ਰੈਲੀਆਂ ਕਰਨਗੇ। ਗੱਲ ਕੀਤੀ ਜਾ ਰਹੀ ਜਿਵੇਂ ਮਾਲਵਾ, ਮਾਝਾ, ਦੁਆਬਾ, ਉਹਨਾਂ ਨੇ ਤਿੰਨ ਜਗ੍ਹਾ ਚੁਣ ਲਈਆਂ। ਜਿਵੇਂ ਕੱਲ੍ਹ ਪੰਜ ਉਮੀਦਵਾਰ ਇੱਥੇ ਬੁਲਾਏ ਸੀ, ਪਟਿਆਲਾ, ਸੰਗਰੂਰ, ਬਠਿੰਡਾ, ਫਰੀਦਕੋਟ ਅਤੇ ਸ਼੍ਰੀ ਫਤਿਹਗੜ੍ਹ ਸਾਹਿਬ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿੱਥੇ ਗੱਲ ਕੀਤੀ, ਉਹਨਾਂ ਨੇ ਕਰਤਾਰਪੁਰ ਸਾਹਿਬ ਦੀ ਗੱਲ ਕੀਤੀ ਕਿ ਉੱਨੀ ਸੌ ਇਕਹੱਤਰ ਦੀ ਜੰਗ ਤੋਂ ਬਾਅਦ ਨੱਬੇ ਹਜ਼ਾਰ ਜਿਹੜੇ ਕੈਦੀ ਸੀ ਉਹ ਮੈਂ ਨਾ ਛੱਡਦਾ ਕਰਤਾਰਪੁਰ ਸਾਹਿਬ ਨੂੰ ਲੈਣ ਤੋਂ ਬਿਨਾਂ। ਔਰ ਇਸ ਤੋਂ ਇਲਾਵਾ ਪਟਿਆਲੇ ਨਾਲ ਵੀ ਉਹਨਾਂ ਨੇ ਸਾਂਝ ਆਪਣੀ ਪ੍ਰਗਟਾਈ ਕਿ ਪਟਿਆਲਾ ਦੇ ਬਾਰਾਂਦਰੀ ਗਾਰਡਨ ਵਿਖੇ ਉਹ ਚਾਹ ਪੀਂਦੇ ਹੁੰਦੇ ਸਨ ਔਰ ਜੋੜੀਆਂ ਭੱਠੀਆਂ ਦੇ ਚੌਂਕ ਵਿੱਚ ਵੀ ਬੈਠ ਕੇ ਗੱਪੇ ਆਪਣੇ ਦੋਸਤਾਂ ਨਾਲ ਮਾਰਦੇ ਹੁੰਦੇ ਸਨ। ਅਜੇ ਤਮਾਮ ਗੱਲਾਂ ਉਹਨਾਂ ਨੇ ਕੀਤੀਆਂ ਔਰ ਪੰਜਾਬ ਸਰਕਾਰ ਉੱਤੇ ਵੀ ਵਰਦਿਆਂ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇੱਕ ਕਾਗਜ਼ੀ ਮੁੱਖ ਮੰਤਰੀ ਹਨ ਅਤੇ ਦਿੱਲੀ ਦੇ ਇਸ਼ਾਰੇ ਤੋਂ ਚੱਲਦੇ ਹਨ। ਇੱਥੇ ਉਹਨਾਂ ਨੇ ਨਸ਼ਾ ਔਰ ਗੈਂਗਸਟਰਵਾਦ ਦਾ ਵੀ ਜਿਹੜਾ ਵੱਧ ਰਿਹਾ ਉਹਨਾਂ ਨੇ ਕੰਸਰਨ ਜ਼ਾਹਿਰ ਕੀਤਾ। ਇਸ ਸਾਰੇ ਬਾਰੇ ਗੱਲਬਾਤ ਕਰਦੇ ਹਾਂ ਸਾਹਿਬ ਉਜਾਗਰ ਸਿੰਘ, ਸਾਬਕਾ ਲੋਕ ਸੰਪਰਕ ਅਧਿਕਾਰੀ ਅਤੇ ਕਾਲਮਿਸਟ ਹੈਗੇ ਨੇ ਔਰ ਰਾਜਨੀਤਿਕ ਮਾਮਲਿਆਂ ਤੇ ਚੰਗੀ ਪਕੜ ਰੱਖਦੇ ਨੇ। ਸਾਹਿਬ ਉਜਾਗਰ ਸਿੰਘ ਸਾਡੇ ਨਾਲ ਜੁੜ ਰਹੇ ਨੇ। ਸਾਹਿਬ ਉਜਾਗਰ ਸਿੰਘ, ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਤੁਹਾਡੇ ਚੈਨਲ ਦੇ ਸਰੋਤਿਆਂ ਦਾ।
ਸਾਹਿਬ ਉਜਾਗਰ ਸਿੰਘ ਜੀ, ਤੁਸੀਂ ਵੀ ਕੱਲ੍ਹ ਸੁਣਿਆ ਹੋਣਾ ਨਰਿੰਦਰ ਮੋਦੀ ਜੋ ਪਟਿਆਲੇ ਵਿਖੇ ਆਏ ਸਨ, ਤੁਸੀਂ ਵੀ ਪਟਿਆਲੇ ਨਾਲ ਸੰਬੰਧ ਰੱਖਦੇ ਹੋ ਔਰ ਪੋਲੋ ਗਰਾਊਂਡ ਵਿਖੇ ਉਹਨਾਂ ਨੇ ਰੈਲੀ ਕੀਤੀ। ਹਾਲਾਂਕਿ ਆਯੋਜਕਾਂ ਵੱਲੋਂ ਬਹੁਤ ਵੱਡਾ ਦਾਅਵਾ ਕੀਤਾ ਗਿਆ ਕਿ ਇੱਕ ਲੱਖ ਦੇ ਕਰੀਬ ਇੱਥੇ ਲੋਕ ਇਕੱਤਰ ਹੋਏ ਔਰ ਪੰਜ ਹਲਕਿਆਂ ਦੀ ਇੱਕ ਰੈਲੀ ਦਾ ਇਹ ਰੂਪ ਸੀ ਆਪਾਂ ਕਹਿ ਸਕਦੇ ਹਾਂ। ਔਰ ਕਿਵੇਂ ਵੇਖਦੇ ਹੋ ਪ੍ਰਧਾਨ ਮੰਤਰੀ ਦੀ ਜਿਹੜੀ ਭਾਸ਼ਣ ਸੀਗਾ? ਸਭ ਤੋਂ ਪਹਿਲਾਂ ਅਸੀਂ ਕਰਤਾਰਪੁਰ ਸਾਹਿਬ ਦੀ ਗੱਲ ਸ਼ੁਰੂ ਕਰਦੇ ਹਾਂ ਕਿਉਂਕਿ ਅੰਤਰਰਾਸ਼ਟਰੀ ਮੁੱਦਾ ਹੈ। ਕਰਤਾਰਪੁਰ ਸਾਹਿਬ ਦਾ ਉਹ ਕ੍ਰੈਡਿਟ ਲੈ ਰਹੇ ਨੇ ਵੀ ਕਰਤਾਰਪੁਰ ਸਾਹਿਬ ਦਾ ਲਾਂਘਾ ਉਹਨਾਂ ਦੇ ਉਹਨਾਂ ਵੱਲੋਂ ਖੁਲਵਾਇਆ ਗਿਆ ਜਾਂ ਉਹਨਾਂ ਦੀ ਟਰਮ ਵਿੱਚ ਖੁੱਲਿਆ ਗਿਆ। ਇਸ ਉੱਨੀ ਸੌ ਇਕਹੱਤਰ ਦੀ ਜਿਹੜੀ ਜੰਗ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ, ਕੀ ਸਮਝਦੇ ਹੋ ਜੀ?
ਅਹੂਜਾ ਸਾਹਿਬ, ਦੇਖੋ, ਪ੍ਰਧਾਨ ਮੰਤਰੀ ਜਦੋਂ ਵੀ ਕਿਸੇ ਇਲੈਕਸ਼ਨ ਦੇ ਦੌਰਾਨ ਦੌਰੇ ਤੇ ਆਉਂਦੇ ਨੇ ਤਾਂ ਉਹਨਾਂ ਦਾ ਮਤਲਬ ਇਹੀ ਹੁੰਦਾ ਕਿ ਵੋਟਾਂ ਕਿਸ ਤਰ੍ਹਾਂ ਬਟੋਰੀਆਂ ਜਾਣ, ਕਿਸ ਤਰ੍ਹਾਂ ਇਮੋਸ਼ਨਲਾਈਜ਼ ਕੀਤਾ ਜਾਵੇ ਵੋਟਰਾਂ ਨੂੰ। ਉਸ ਮਾਮਲੇ ਵਿੱਚ ਉਹਨਾਂ ਨੇ ਆਪਣੀ ਕੋਸ਼ਿਸ਼ ਕੀਤੀ ਹੈ ਕਿ ਲੋਕਾਂ ਨੂੰ ਭਾਵਨਾਤਮਕ ਤੌਰ ਤੇ ਆਪਣੀ ਪਾਰਟੀ ਨਾਲ ਜੋੜਨ ਦੀ ਜਾਂ ਖਾਸ ਤੌਰ ਤੇ ਆਪਣੇ ਨਾਲ ਜੋੜਨ ਦੀ, ਕਿਉਂਕਿ ਜਿਹੜੀ ਇਹ ਚੋਣ ਹੋ ਰਹੀ ਹੈ ਇਸ ਟਾਈਮ, ਇਹ ਮੋਦੀ ਦੇ ਨਾਂ ਤੇ ਹੀ ਹੋ ਰਹੀ ਹੈ। ਤੁਸੀਂ ਦੇਖਿਆ ਹੋਊਗਾ ਉਹ ਆਪਣੇ ਭਾਸ਼ਣ ਦੇ ਵਿੱਚ ਵਾਰ-ਵਾਰ ਮੋਦੀ ਦੀ ਗੱਲ ਕਰਦੇ ਨੇ, ਮੋਦੀ ਹੁੰਦਾ ਜੇ ਮੋਦੀ ਹੁੰਦਾ ਤੇ ਉਹ ਐ ਹੁੰਦਾ, ਮੋਦੀ ਹੁੰਦਾ। ਪਰ ਜਿਹੜੀ ਦੇਖੋ ਉਹਨਾਂ ਨੇ ਕਰਤਾਰਪੁਰ ਲਾਂਘੇ ਵਾਲੀ ਗੱਲ ਕੀਤੀ ਆ, ਚਲੋ ਬਹੁਤ ਅੱਛੀ ਗੱਲ ਆ। ਪੰਜਾਬੀ ਖਾਸ ਤੌਰ ਤੇ ਸਿੱਖ ਬਹੁਤ ਖੁਸ਼ ਨੇ ਵੀ ਉਹ ਲਾਂਘਾ ਖੁੱਲ੍ਹਿਆ ਤੇ ਸਾਨੂੰ ਆਪਣੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਦੀਦਾਰ ਕਰਨ ਦਾ ਮੌਕਾ ਮਿਲਿਆ। ਇਸ ਲਈ ਅਸੀਂ ਚਲੋ ਮੋਦੀ ਸਾਹਿਬ ਦੇ ਅਹਿਸਾਨਮੰਦ ਕਹਿ ਲਓ ਜਾਂ ਮੁਬਾਰਕਬਾਦ ਦਿੰਦੇ ਹਾਂ, ਉਹਨਾਂ ਨੂੰ ਧੰਨਵਾਦ ਕਰਦੇ ਹਾਂ। ਪਰ ਜਿੱਥੋਂ ਤੱਕ ਸਵਾਲ ਆ, ਮੋਦੀ ਸਾਹਿਬ ਨੇ ਉਸ ਨੂੰ ਜਿਹੜੀ ਟਵਿਸਟ ਦਿੱਤੀ, ਉਹ ਇੱਕ ਪ੍ਰਧਾਨ ਮੰਤਰੀ ਨੂੰ ਦੇ ਸਟੇਟਸ ਮੁਤਾਬਕ ਉਹ ਮੈਨੂੰ ਠੀਕ ਨਹੀਂ ਲੱਗੀ, ਕਿਉਂਕਿ ਜੇ ਵਾਲੀ ਗੱਲ ਹੈ ਜਿਹੜੀ ਨਾ, ਇਹ ਜੇ ਵਾਲੀ ਗੱਲ ਜਿਹੜੀ ਹੁੰਦੀ ਹੈ, ਇਹਦਾ ਕੋਈ ਪੈਰ ਨਹੀਂ ਹੁੰਦੇ, ਉਹਦਾ ਕੋਈ ਆਧਾਰ ਨਹੀਂ ਹੁੰਦਾ, ਇਹ ਸਿਰਫ ਮਤਲਬ ਹਵਾਈ ਗੱਲਾਂ ਹੁੰਦੀਆਂ ਨੇ ਵੀ ਜੇ ਮੈਂ ਪ੍ਰਧਾਨ ਮੰਤਰੀ, ਜੇ ਮੋਦੀ ਪ੍ਰਧਾਨ ਮੰਤਰੀ ਹੁੰਦਾ ਉਹ ਕਿਸ ਤਰ੍ਹਾਂ ਹੁੰਦਾ ਉਦੋਂ? ਉਹ ਤਾਂ ਮੋਦੀ ਸਿਆਸਤ ਵਿੱਚ ਨਹੀਂ ਸੀ ਉੱਨੀ ਸੌ ਇਕਹੱਤਰ ਦੇ ਵਿੱਚ, ਤਾਂ ਉਹ ਕਿਸੇ ਪਿਕਚਰ ਵਿੱਚ ਨਹੀਂ ਸੀ। ਉਹ ਐਵੇਂ ਲੋਕਾਂ ਨੂੰ ਭਾਵਨਾਤਮਕ ਤੌਰ ਤੇ ਬਰਗਲਾਉਣ ਦੀ ਕੋਸ਼ਿਸ਼ ਸੀਗੀ। ਉਹੀ ਜਿਹੀ ਗੱਲ ਇੱਕ ਪ੍ਰਧਾਨ ਮੰਤਰੀ ਨੂੰ ਸ਼ੋਭਾ ਨਹੀਂ ਦਿੰਦੀ। ਤੇ ਦੂਜੀ ਗੱਲ ਜਿਹੜੀ ਉਹ ਕ੍ਰੈਡਿਟ ਦੀ ਗੱਲ ਕਰਦੇ ਨੇ, ਦੇਖੋ ਇਹਦੇ ਵਿੱਚ ਇਕੱਲੇ ਇੱਕ ਨੂੰ ਇਹ ਠੀਕ ਹੈ ਵੀ ਕੇਂਦਰ ਸਰਕਾਰ ਨੇ ਐਗਰੀ ਕੀਤਾ, ਇਹ ਪ੍ਰਪੋਜ਼ਲ ਬਹੁਤ ਦੇਰ ਤੋਂ ਚੱਲ ਰਹੀ ਸੀ ਦੋਨਾਂ ਸਰਕਾਰਾਂ ਦੇ ਵਿੱਚ। ਉਹਦੀ ਪ੍ਰੋਬਲਮ ਕਈ ਵਾਰ ਅੱਜ ਵੀ ਪਾਕਿਸਤਾਨ ਦੇ ਵਿੱਚ ਜਿਹੜੀ ਸਰਕਾਰ ਆਉਂਦੀ ਸੀ ਨਾ, ਉਹ ਇਸ ਨੂੰ ਮਸਲੇ ਨੂੰ ਪ੍ਰਵਾਨਗੀ ਦੇਣ ਨੂੰ ਤਿਆਰ ਨਹੀਂ ਸੀ। ਇਹਦੇ ਵਿੱਚ ਮੈਂ ਦੇਖੋ ਚਾਹੇ ਕੁਛ ਕਹੋ, ਨਵਜੋਤ ਸਿੰਘ ਸਿੱਧੂ ਦਾ ਬਹੁਤ ਵੱਡਾ ਯੋਗਦਾਨ ਹੈ ਇਹਦੇ ਵਿੱਚ, ਕਿਉਂਕਿ ਨਵਜੋਤ ਸਿੰਘ ਸਿੱਧੂ ਦੀ ਉਦੋਂ ਵੀਡੀਓ ਵੀ ਵਾਇਰਲ ਹੋਈ ਵੀ ਉਹਦੇ ਕੰਨ ਦੇ ਵਿੱਚ ਫੌਜ ਮੁਖੀ ਨੇ ਬਾਜਵਾ ਨੇ ਕਿਹਾ ਤੇ ਉਹਨੇ ਆ ਕੇ ਬਾਹਰ ਵੀ ਕਿਹਾ ਮੈਂ ਬਾਜਵਾ ਨੇ ਕਿਹਾ। ਉਹਦੀ ਦੋਸਤੀ ਸੀ ਪ੍ਰਧਾਨ ਮੰਤਰੀ ਦੇ ਨਾਲ ਕ੍ਰਿਕਟਰ ਦੇ ਤੌਰ ਤੇ, ਉਹ ਉਹਦਾ ਵਿੱਚ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਇੱਕ ਮੈਂ ਇੱਥੇ ਇਹ ਵੀ ਗੱਲ ਕਹਿਣੀ ਚਾਹੁੰਦਾ, ਚਾਹੇ ਉੱਥੇ ਦੀ ਸਰਕਾਰ ਚਾਹੁੰਦੀ ਵੀ ਸੀ ਚਾਹੇ ਨਹੀਂ ਚਾਹੁੰਦੀ ਸੀ, ਉਸ ਦੇ ਵਿੱਚ ਫੌਜ ਦਾ ਵੀ ਬਹੁਤ ਵੱਡਾ ਰੋਲ ਹੈ, ਕਿਉਂਕਿ ਜਿਹੜਾ ਜਾਵੇਦ ਬਾਜਵਾ ਸੀ ਉਸ ਦੀ ਟਰਮ ਖਤਮ ਹੋਣ ਵਾਲੀ ਸੀ, ਉਹ ਕ੍ਰੈਡਿਟ ਲੈਣਾ ਚਾਹੁੰਦਾ ਸੀ, ਉਹ ਐਕਸਟੈਂਸ਼ਨ ਲੈਣਾ ਚਾਹੁੰਦਾ ਸੀ ਪ੍ਰਧਾਨ ਮੰਤਰੀ ਨੂੰ ਖੁਸ਼ ਕਰਕੇ। ਇਹ ਬਹੁਤ ਸਾਰੇ ਇਹਦੇ ਆਸਪੈਕਟ ਨੇ ਜਿਹੜੇ ਤੁਸੀਂ ਕਰਤਾਰਪੁਰ ਲਾਂਘੇ ਦੀ ਗੱਲ ਕਰਦੇ ਹੋ।
ਮੈਂ ਇਹੀ ਗੱਲ ਵਧਾਉਣਾ ਚਾਹੁੰਦਾ ਸੀ, ਜਿਵੇਂ ਤੁਸੀਂ ਕਿਹਾ ਕਿ ਇੱਥੋਂ ਦੀ ਸਰਕਾਰ ਜਿਹੜੀ ਕਰਤਾਰਪੁਰ ਸਾਹਿਬ ਦੇ ਮੁੱਦੇ ਤੇ ਬਹੁਤੀ ਖੁਸ਼ ਨਹੀਂ ਸੀ, ਕਿਉਂਕਿ ਕ੍ਰੈਡਿਟ ਜਿਹੜਾ ਹੈਗਾ ਨਵਜੋਤ ਸਿੰਘ ਸਿੱਧੂ ਨੂੰ ਜਾ ਰਿਹਾ ਸੀ। ਨਵਜੋਤ ਸਿੰਘ ਸਿੱਧੂ ਬਹੁਤ ਵੱਡੇ ਇੱਕ ਦਿੱਗਜ ਲੀਡਰ ਵੀ ਨੇ, ਪਰ ਪਰ ਰਾਜਨੀਤਿਕ ਤੌਰ ਤੇ ਉਹ ਕਾਫੀ ਪਿਛੜਦੇ ਜਾਪ ਰਹੇ ਨੇ। ਉਦੋਂ ਵੀ ਰਾਜਨੀਤਿਕ ਤੌਰ ਤੇ ਉਹਨਾਂ ਨੇ ਇਹ ਗੱਲ ਨਹੀਂ ਸੰਭਾਲੀ। ਉਹ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ ਪੰਜਾਬ ਦੇ, ਜਦੋਂ ਇਹਨਾਂ ਨੇ ਐਲਾਨ ਕੀਤਾ ਕਿ ਪ੍ਰੈਸ ਕਾਨਫਰੰਸ ਕੀਤੀ ਕਿ ਇਮਰਾਨ ਖਾਨ ਦੇ ਸਹੁੰ ਚੁੱਕ ਸਮਾਗਮ ਤੇ ਜਦੋਂ ਉੱਥੇ ਗਏ ਸਨ ਤਾਂ ਕਾਫੀ ਉਹਨਾਂ ਨੂੰ ਪਿਆਰ ਮਿਲਿਆ, ਖਲੂਸ ਮਿਲਿਆ। ਨਵਜੋਤ ਸਿੰਘ ਸਿੱਧੂ ਦੇ ਕੰਨ ਵਿੱਚ, ਜਿਵੇਂ ਤੁਸੀਂ ਕਿਹਾ, ਜਨਰਲ ਬਾਜਵਾ ਨੇ ਕਿਹਾ ਕਿ ਕਰਤਾਰਪੁਰ ਸਾਹਿਬ ਲਾਂਘਾ ਅਸੀਂ ਖੋਲ੍ਹਣਾ ਚਾਹੁੰਦੇ ਹਾਂ। ਭਾਵਨਾਤਮਕ ਤੌਰ ਤੇ ਨਰਿੰਦਰ ਮੋਦੀ ਇਹ ਪੱਤਾ ਜ਼ਰੂਰ ਖੇਡ ਕੇ ਗਏ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਹੋਰ ਵੀ ਗੱਲ ਆਖੀ ਹੈ ਕਿ ਜਿਵੇਂ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਨੇ ਭਗਵੰਤ ਮਾਨ, ਇੱਕ ਕਾਗਜ਼ੀ ਮੁੱਖ ਮੰਤਰੀ ਤੌਰ ਤੇ ਸਾਬਤ ਹੋ ਰਹੇ ਨੇ, ਜੋ ਵੀ ਦਿੱਲੀਓਂ ਉਹਨਾਂ ਨੂੰ ਇੰਸਟਰਕਸ਼ਨ ਹੁੰਦੀਆਂ ਨੇ ਉਹ ਲਾਗੂ ਇੱਥੇ ਹੁੰਦੀਆਂ ਨੇ। ਦੂਜੇ ਪਾਸੇ ਉਹਨਾਂ ਨੇ ਪੰਜਾਬ ਵਿੱਚ ਨਸ਼ੇ ਦਾ ਵਪਾਰ ਤੇ ਜਿਹੜਾ ਗੈਂਗਸਟਰਵਾਦ ਜਿਹੜਾ ਫੈਲ ਰਿਹਾ, ਉਹਦੇ ਉੱਤੇ ਵੀ ਡਾਢੀ ਚਿੰਤਾ ਦਾ ਜ਼ਾਹਰ ਉਹਨਾਂ ਨੇ ਕੀਤਾ।
ਅਹ ਅਹੂਜਾ ਸਾਹਿਬ, ਜਿੱਥੋਂ ਤੱਕ ਪ੍ਰਧਾਨ ਮੰਤਰੀ ਦੀ ਗੱਲ ਹੈ, ਇਹ ਦੇਖੋ, ਇਹ ਤਾਂ ਇੱਕ ਕਿਸਮ ਦੇ ਐਵੇਂ ਦੂਸ਼ਣ ਲੱਗਦੇ ਨੇ। ਹਰ ਜਿਹੜੀ ਨੈਸ਼ਨਲ ਲੈਵਲ ਦੀ ਪਾਰਟੀ ਹੈ, ਚਾਹੇ ਕੋਈ ਵੀ ਹੈ, ਉਸ ਦੀ ਸਟੇਟ ਯੂਨਿਟ ਹੈ, ਕਦੇ ਵੀ ਇੰਡੀਪੈਂਡੈਂਟ ਕੰਮ ਨਹੀਂ ਕਰਦੀ ਹੁੰਦੀ। ਉਹ ਹਮੇਸ਼ਾ ਹਾਈ ਕਮਾਂਡ ਦੇ ਇਸ਼ਾਰੇ ਤੇ ਕਰਦੀ ਹੁੰਦੀ ਹੈ। ਉਹਨੂੰ ਕਾਗਜ਼ੀ ਮੁੱਖ ਮੰਤਰੀ ਕਹਿਣਾ, ਇਹ ਵੀ ਬਹੁਤੀ ਮਤਲਬ ਇੱਕ ਆਨਰੇਬਲ ਪ੍ਰਧਾਨ ਮੰਤਰੀ ਦੇ ਮੁਖਾਰਬਿੰਦ ਤੋਂ ਇਹੋ ਜਿਹੀ ਗੱਲ ਨਿਕਲਣੀ ਚੰਗੀ ਨਹੀਂ ਲੱਗਦੀ। ਤੇ ਉਹ ਚਲੋ ਵੱਖਰੀ ਗੱਲ ਹੈ ਵੀ ਉਹ ਉਹ ਨਾ ਉਹ ਚਾਹੇ ਉਹਨੂੰ ਹੱਥ ਠੋਕਾ ਕਹਿ ਲੈਣ, ਕੁਛ ਕਹਿ ਲੈਣ, ਜੋ ਮਰਜ਼ੀ ਕਹਿ ਲੈਣ, ਇਹ ਹੁੰਦਾ ਹੀ ਹੈ। ਕਾਂਗਰਸੀ ਵੀ ਹੁੰਦੇ ਰਹੇ, ਇੱਧਰ ਨੂੰ ਦੇਖਦੇ ਰਹੇ। ਜੇ ਬੀਜੇਪੀ,
ਕਾਂਗਰਸ ਵੇਲੇ ਵੀ ਹੁੰਦੀ ਆਈ ਹੈ, ਬਿਲਕੁਲ।
ਹਾਂ, ਬੀਜੇਪੀ ਵਾਲੇ, ਚਲੋ ਪੰਜਾਬ ਤਾਂ ਸਰਕਾਰ ਨਹੀਂ ਬਣੀ, ਜਿੱਥੇ ਵੀ ਸਟੇਟਾਂ 'ਚ ਬਣਦੀ ਆ ਉੱਥੇ ਵੀ ਇਦਾਂ ਹੀ ਹੁੰਦੀ ਆ।
ਆਹ ਤਾਂ ਤਾਜ਼ੀ ਉਦਾਹਰਣ ਤਾਜ਼ੀ ਉਦਾਹਰਣ ਮਨੋਹਰ ਲਾਲ ਖੱਟੜ ਦੀ ਹੈ ਵੀ ਇੱਕ ਦਿਨ ਪਹਿਲਾਂ ਮਨੋਹਰ ਲਾਲ ਖੱਟੜ ਦੇ ਨਾਲ ਰੈਲੀ ਪ੍ਰਧਾਨ ਮੰਤਰੀ ਨੇ ਸੰਬੋਧਨ ਕੀਤਾ, ਦੂਜੇ ਦਿਨ ਨਾਇਬ ਸਿੰਘ ਸੈਣੀ ਮੁੱਖ ਮੰਤਰੀ ਸੀਗੇ।
ਜਿੱਥੋਂ ਤੱਕ
ਸਾਹਿਬ ਬੇਅੰਤ ਸਿੰਘ ਵੇਲੇ ਜਦੋਂ ਕਾਂਗਰਸ ਮੁੱਖ ਮੰਤਰੀ ਸੀ, ਕਾਂਗਰਸ ਦੇ ਮੁੱਖ ਮੰਤਰੀ ਸੀ ਸਾਹਿਬ ਬੇਅੰਤ ਸਿੰਘ ਔਰ ਕੈਪਟਨ ਅਮਰਿੰਦਰ ਸਿੰਘ, ਇਹ ਕੇਂਦਰੀ ਹਾਈ ਕਮਾਂਡ ਦੇ ਦਬਾਅ ਹੇਠ ਨਹੀਂ ਆਏ। ਤੁਸੀਂ ਦੋਨਾਂ ਨੂੰ ਦੇ ਨੂੰ ਨੇੜਿਓਂ ਵੀ ਜਾਣਦੇ ਹੋ, ਇਹਦੇ ਬਾਰੇ ਵੀ ਆਪਣੇ ਪੱਖ ਰੱਖੋ।
ਜਿੱਥੋਂ ਤੱਕ ਪੰਜਾਬ ਦਾ ਗੈਂਗਸਟਰਵਾਦ ਦਾ ਜਾਂ ਨਸ਼ਿਆਂ ਦਾ, ਦੇਖੋ ਅਹੂਜਾ ਸਾਹਿਬ, ਜੇ ਆਪਾਂ ਨਿਰਪੱਖ ਹੋ ਕੇ ਗੱਲ ਕਰੀਏ, ਕਿਸੇ ਵੀ ਸਟੇਟ ਤੇ ਦੋਸ਼ ਲਾ ਦੇਣਾ ਬੜਾ ਸੌਖਾ ਹੁੰਦਾ, ਪਰ ਉਹ ਦੋਸ਼ ਨੂੰ ਸਾਬਤ ਕਰਨਾ ਬੜਾ ਔਖਾ ਹੁੰਦਾ। ਜਿਹੜਾ ਇਹ ਨਸ਼ਿਆਂ ਦਾ ਜਿਹੜਾ ਵਪਾਰ ਹੈ ਜਾਂ ਗੈਂਗਸਟਰਵਾਦ ਹੈ, ਇਹ ਇਹ ਸਰਕਾਰ ਤੋਂ ਪਹਿਲੀਆਂ ਸਰਕਾਰਾਂ ਦੇ ਵਿੱਚ ਵੀ ਰਿਹਾ। ਲੇਕਿਨ ਜਿਹੜੀ ਆਮ ਤੌਰ ਤੇ ਕਿਹਾ ਜਾਂਦਾ, ਜਿਹੜੀ ਅਕਾਲੀ ਦਲ ਦੀ ਸਰਕਾਰ ਸੀ, ਉਸ ਦੇ ਮੌਕੇ ਤੇ ਗੈਂਗਸਟਰਿਜ਼ਮ ਜਿਹੜਾ ਹੈ ਉਹ ਵਧਿਆ, ਕਿਉਂਕਿ ਉਹਨਾਂ ਨੇ ਨੌਜਵਾਨਾਂ ਨੂੰ ਅੱਗੇ ਲਾ ਕੇ ਕੰਮ ਕੀਤਾ। ਤੇ ਨਸ਼ੇ ਦਾ ਵੀ ਉਹੀ ਕਿਹਾ ਜਾਂਦਾ ਵੀ ਉਹਨਾਂ ਦੇ ਦੌਰਾਨ ਵਧਿਆ। ਉਹਦਾ ਕਾਰਨ ਕੀ ਹੈ? ਇਸ ਦੀਆਂ ਨਾ ਜਿਹੜੀਆਂ ਜੜ੍ਹਾਂ ਨੇ, ਇਹ ਇੰਟਰਨੈਸ਼ਨਲ ਤੌਰ ਤੇ ਬੜੀਆਂ ਡੂੰਘੀਆਂ ਜੜ੍ਹਾਂ ਨੇ। ਇਸ ਨੂੰ ਕੋਈ ਵੀ ਇੱਕ ਸਰਕਾਰ, ਸੈਂਟਰ ਸਰਕਾਰ ਦੀ ਸਹਿਮਤੀ ਤੋਂ ਬਿਨਾਂ ਇਸ ਨੂੰ ਖਤਮ ਕਰਨਾ ਬਹੁਤ ਔਖਾ ਹੈ। ਇਹ ਹੋ ਵੀ ਇਸੇ ਕਰਕੇ ਨਹੀਂ ਰਿਹਾ ਕਿਉਂਕਿ ਉਹ ਜਿਵੇਂ ਕਹਿੰਦੇ ਡਬਲ ਇੰਜਣ ਸਰਕਾਰ ਨਹੀਂ, ਉਹ ਜਿਹਾ ਸੈਂਟਰ ਗਵਰਨਮੈਂਟ ਸਾਥ ਨਹੀਂ ਦਿੰਦੀ ਜਿਹੇ ਸਟੇਟ ਗਵਰਨਮੈਂਟ ਚਾਹੁੰਦੀ ਆ। ਤੇ ਲੇਕਿਨ ਜਦੋਂ ਬਾਦਲ ਸਾਹਿਬ ਦੀ ਸਰਕਾਰ ਸੀ ਉਦੋਂ ਮਨਮੋਹਨ ਸਿੰਘ ਸੌਫਟ ਕਾਰਨਰ ਸੀਗੇ, ਪਰ ਇਹ ਇਹ ਕਿਉਂ ਹੋਇਆ ਉਹਦੀ ਵਜ੍ਹਾ ਮੈਂ ਤੁਹਾਨੂੰ ਦੱਸਦਾ। ਜਿਹੜੇ ਸਿਆਸੀ ਲੋਕ ਨੇ ਨਾ, ਸਾਡੀਆਂ ਜਿਹੜਾ ਚੋਣਾਂ ਤੇ ਖਰਚੇ ਨੇ ਬਹੁਤ ਜ਼ਿਆਦਾ ਖਰਚੇ ਆਉਂਦੇ ਨੇ। ਇਹ ਸਿਆਸੀ ਲੋਕ ਜਦੋਂ ਚੋਣ ਫੰਡ ਲੈਣ ਲੱਗਦੇ ਨੇ ਨਾ, ਉਦੋਂ ਬਿਲਕੁਲ ਨਹੀਂ ਸੋਚਦੇ ਵੀ ਇਹਦਾ ਸਾਨੂੰ ਕੀ ਰੀਪਰਕਸ਼ਨ ਹੋਏਗੀ। ਜਿਹੜਾ ਵੀ ਪੈਸੇ ਦੇਣ ਆਉਂਦਾ ਉਹਦਾ ਮਤਲਬ ਪੱਲਾ ਅੱਡ ਲੈਂਦੇ ਨੇ ਵੀ ਪਾ ਦਿਓ ਜਿੰਨੇ ਹੈਗੇ ਮਰਜ਼ੀ, ਤੇ ਉਹਦੇ ਬਾਰੇ ਸੋਚਦੇ ਫਿਰ ਅਗਲਾ ਜਿਹਦਾ ਜਿਹੜਾ ਪੈਸੇ ਪਾਊਗਾ ਤੇ ਕੰਮ ਵੀ ਭਾਲੂਗਾ। ਤੇ ਇਸ ਕਰਕੇ ਜਿਹੜਾ ਗੈਂਗਸਟਰ ਨਸ਼ਾਵਾਦ ਵੀ ਇਸ ਕਰਕੇ ਹੋਇਆ। ਇਹ ਨਸ਼ੇ ਦੇ ਕਾਰੋਬਾਰੀਆਂ ਨੇ ਤੇ ਗੈਂਗਸਟਰਾਂ ਦੇ ਮੁਖੀਆਂ ਨੇ, ਉਹਨਾਂ ਨੇ ਸਾਰੀਆਂ ਸਿਆਸੀ ਪਾਰਟੀਆਂ ਨੂੰ ਫੰਡਿੰਗ ਕੀਤੀ। ਉਹ ਫੰਡਿੰਗ ਦਾ ਨਤੀਜਾ ਇਹ ਅਸੀਂ ਭੁਗਤ ਰਹੇ ਹਾਂ। ਸਿਆਸੀ ਪਾਰਟੀਆਂ ਤਾਂ ਚਲੋ ਇੱਕ ਆ ਗਈ ਦੂਜੀ ਚਲੀ ਗਈ, ਉਹਨਾਂ ਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ, ਪਰ ਪੰਜਾਬੀਆਂ ਨੇ ਜੋ ਭੁਗਤਿਆ ਉਹ ਬਹੁਤ ਵੱਡੀ ਗੱਲ ਹੈ। ਇਹ ਅਸੀਂ ਭੁਗਤ ਰਹੇ ਹਾਂ ਤੇ ਸਾਨੂੰ ਭੁਗਤਣਾ ਪਵੇਗਾ। ਛੇਤੀ ਕੀਤਾ ਇਹ ਖਤਮ ਵੀ ਨਹੀਂ ਹੋਣਾ, ਜੋ ਮਰਜ਼ੀ ਕਰ ਲੈਣ। ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ ਗੁਟਕਾ ਲੈ ਕੇ ਆਪਣੇ ਤਲਵੰਡੀ ਸਾਬੋ ਵੱਲ ਨੂੰ ਮੂੰਹ ਕਰਕੇ, ਤੇ ਉਹਨੇ ਕਿਹਾ ਸੀ ਵੀ ਮੈਂ ਖਤਮ ਕਰ ਦਿਆਂਗਾ। ਇਹ ਠੀਕ ਆ, ਉਹਨਾਂ ਦੇ ਮੌਕੇ ਥੋੜਾ ਬਹੁਤਾ ਮਤਲਬ ਰੁਕਿਆ ਸੀਗਾ, ਠੱਲ ਪਈ ਸੀ, ਉਹਨਾਂ ਦਾ ਨੈਕਸਸ ਤੋੜਿਆ ਸੀ, ਪਰ ਉਸ ਤੋਂ ਬਾਅਦ ਮੁੜ ਕੇ ਫੇਰ ਉਹੀ ਆ ਗਿਆ। ਇਹ ਸਰਕਾਰ ਦੇ ਵਿੱਚ ਮੈਂ ਜਿਹੜੀ ਗੱਲ ਕਰਦਾ, ਇਹ ਸਰਕਾਰ ਦੇ ਵਿੱਚ ਮੋਦੀ ਦੀ ਜਿਹੜੇ ਦੋਸ਼ ਲਾਇਆ ਉਹਨਾਂ ਨੇ ਉਹ ਕਾਫੀ ਹੱਦ ਤੱਕ ਜਾਇਜ਼ ਨੇ, ਕਿਉਂਕਿ ਇੱਥੇ ਚੀਫ ਮਿਨਿਸਟਰ ਹੈ ਨਾ ਜਿਹੜਾ, ਇਹ ਚਾਹੇ ਤਨੋਂ ਮਨੋਂ ਸੱਚਾ ਹੋਵੇ, ਚਾਹੇ ਮਸਲੇ ਨੂੰ ਹੱਲ ਕਰਨਾ ਚਾਹੁੰਦਾ ਹੋਵੇ, ਅਸੀਂ ਉਹਦੀ ਇਮਾਨਦਾਰੀ ਤੇ ਵੀ ਸ਼ੱਕ ਨਹੀਂ ਕਰਦੇ, ਉਹਦੀ ਨੀਤੀ ਤੇ ਵੀ ਸ਼ੱਕ ਨਹੀਂ ਕਰਦੇ, ਪਰ ਉਸ ਦਾ ਤਜਰਬਾ ਰਾਜਨੀਤਿਕ ਤਜਰਬਾ ਨਾ ਹੋਣ ਕਰਕੇ ਲੋਕ ਸਭਾ ਦਾ ਮੈਂਬਰ ਹੋਣਾ ਹੋਰ ਗੱਲ ਹੈ, ਇੱਕ ਸਰਕਾਰ ਚਲਾਉਣੀ ਹੋਰ ਗੱਲ ਹੈ। ਮੁੱਖ ਮੰਤਰੀ ਦੀ ਜਿਹੜੀ ਪਕੜ ਹੈ ਨਾ, ਠੀਕ ਆ ਵੀ ਲੋਕ ਤਾਂ ਕਹਿੰਦੇ ਡਰਾਬਾ ਬਹੁਤ ਆ, ਦਬਦਬਾ ਬਹੁਤ ਆ, ਪਰ ਅਫਸਰਾਂ ਤੇ ਉਹ ਪਕੜ ਨਹੀਂ ਹੈ, ਕਿਉਂਕਿ ਇਹ ਅਫਸਰ ਆਪ ਨਾਲ ਤੁਹਾਡੇ ਸਾਹਮਣੇ ਆ ਰਹੇ ਆ। ਪੁਲਿਸ ਵਾਲੇ ਲੋਅਰ ਲੈਵਲ ਤੇ, ਸਾਰੇ ਪੁਲਿਸ ਵਾਲੇ ਨਹੀਂ ਮੈਂ ਕਹਿ ਸਕਦਾ, ਤੇ ਕੁਝ ਬੰਦੇ ਕਾਲੀਆਂ ਭੇਡਾਂ ਜਿਹੜੀਆਂ ਹੁੰਦੀਆਂ ਲੋਅਰ ਲੈਵਲ ਤੇ ਰਲੇ ਹੋਏ ਨੇ। ਉਹ ਨੈਕਸਸ ਦੇਖੋ ਤੁਹਾਡੇ ਸਾਹਮਣੇ ਆ, ਇੱਕ ਆਈ ਪੀ ਐਸ ਅਫਸਰ ਸਿਰਫ ਇੱਕ ਨੇ ਟਰਮੀਨੇਟ ਕੀਤਾ। ਜੇ ਉਸ ਦੀ ਮਤਲਬ ਸਿੱਧੂ ਸਾਹਿਬ ਦੀ ਮੰਨ ਲੈਂਦੇ ਤਾਂ ਸ਼ਾਇਦ ਕੋਈ ਗੱਲ ਨਾ, ਉਹਨੂੰ ਤਾਂ ਕੈਪਟਨ ਮੌਕੇ ਵੀ ਮਤਲਬ ਗੁੱਠੇ ਲਾਈਨ ਲਾਤਾ ਸੀ। ਮਤਲਬ ਇੱਥੇ ਜਿਹੜੀ ਤਾਂ ਹੀ ਮੈਂ ਕਹਿੰਦਾ ਵੀ ਨੈਕਸਸ ਬਹੁਤ ਵੱਡਾ, ਉਹ ਕਿਸੇ ਨੂੰ ਕੰਮ ਨਹੀਂ ਕਰਨ ਦਿੰਦੇ। ਹਾਂ, ਦੂਜਾ ਜਿਹੜਾ ਸਾਹਿਬ ਬੇਅੰਤ ਸਿੰਘ ਤੇ ਤੁਸੀਂ ਕੈਪਟਨ ਸਾਹਿਬ ਬਾਰੇ ਗੱਲ ਕਰਦੇ ਹੋ, ਦੇਖੋ ਉਹ ਦੋਨੋਂ ਦਿੱਗਜ ਲੀਡਰ ਸੀਗੇ। ਕੈਪਟਨ ਅਮਰਿੰਦਰ ਸਿੰਘ ਦੀ ਵੀ ਨਰਸਿਮਹਾ ਰਾਓ ਨਾਲ ਜਾਂ ਸੈਂਟਰ ਗੌਰਮੈਂਟ ਨਾਲ ਬਹੁਤ ਬਣਦੀ ਸੀ, ਉਹ ਵੀ ਬਹੁਤ ਨੇੜੇ ਸੀ। ਉਧਰ ਸਰਦਾਰ ਬੇਅੰਤ ਸਿੰਘ ਦੀ ਵੀ ਬਣਦੀ ਸੀ। ਉਹ ਦੋਨਾਂ ਦੀ ਇਸ ਕਰਕੇ ਦੋਨੋਂ ਘਾਗ ਘਾਗ ਲੀਡਰ ਕਹਿ ਦਾਂਗਾ ਮੈਂ, ਕਿਉਂਕਿ ਕੈਪ ਸਾਹਿਬ ਬੇਅੰਤ ਸਿੰਘ ਦਾ ਚੀਫ ਮਿਨਿਸਟਰ ਬਣਨ ਤੋਂ ਬਾਅਦ ਇਹ ਆਏ ਨੇ। ਕੈਪਟਨ ਅਮਰਿੰਦਰ ਸਿੰਘ ਦੇ ਪਹਿਲਾਂ ਵੀ ਗਾਂਧੀ ਪਰਿਵਾਰ ਨਾਲ ਵੀ ਨੇੜੇ ਸੰਬੰਧ ਸੀਗੇ, ਹੁਣ ਤੱਕ ਵੀ ਰਹੇ ਨੇ। ਉਹਨਾਂ ਦੀਆਂ ਜੜ੍ਹਾਂ ਬਹੁਤ ਲੰਮੀਆਂ ਸੀ, ਉਹਨਾਂ ਦੇ ਹੁਣ ਵੀ ਜੜ੍ਹਾਂ ਲੰਮੀਆਂ ਨੇ। ਇਸੇ ਕਰਕੇ ਤੁਹਾਡੇ ਸਾਹਮਣੇ ਆ, ਜੇ ਉਹਨਾਂ ਨੇ ਰਾਤੋਂ ਰਾਤ ਉਹਨੂੰ ਹਟਾਉਣ ਦੀ ਗੱਲ ਕਰ ਲਈ ਤੇ ਉਹ ਜਦੋਂ ਹੀ ਉਹ ਬੀਜੇਪੀ ਚਲੇ ਗਏ। ਦੇਖੋ, ਬੀਜੇਪੀ ਤਾਂ ਹੁਣ ਉਹਨਾਂ ਦੀ ਪਤਨੀ ਲੋਕ ਸਭਾ ਦੀ ਲੜ ਰਹੀ ਆ, ਉਹਦੀ ਲੜਕੀ ਸਟੇਟ ਯੂਨਿਟ ਦੀ ਬੀਜੇਪੀ ਦੇ ਇਸਤਰੀ ਵਿੰਗ ਦੀ ਪ੍ਰਧਾਨ ਹੈ। ਇਸ ਕਰਕੇ ਇਹ ਸਿਆਸਤ ਦੇ ਵਿੱਚ ਇਹ ਗੱਲਾਂ ਚੱਲਦੀਆਂ ਰਹਿੰਦੀਆਂ ਨੇ। ਹਾਂਜੀ।
ਹਾਂ ਬਿਲਕੁਲ, ਜਿਸ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਦਾ ਜ਼ਿਕਰ ਹੋਇਆ, ਕੈਪਟਨ ਅਮਰਿੰਦਰ ਸਿੰਘ ਇਲੈਕਸ਼ਨ ਰੈਲੀ 'ਚ ਵੀ ਸ਼ਾਮਿਲ ਨਹੀਂ ਹੋਏ ਕਿਉਂਕਿ ਕਿਹਾ ਜਾ ਰਿਹਾ ਕਿ ਉਹ ਉਹਨਾਂ ਦੀ ਤਬੀਅਤ ਨਾਸਾਜ਼ ਹੈ। ਦਿੱਲੀ ਵਿਖੇ ਟੈਸਟ ਕਰਾਉਣ ਵੀ ਗਏ ਸੀਗੇ, ਹਸਪੀਟਲ ਐਡਮਿਟ ਵੀ ਰਹੇ ਨੇ ਔਰ ਦਿੱਲੀ ਵਾਲੇ ਘਰ ਜਿਹੜਾ ਉਹਨਾਂ ਦਾ ਹੈਗਾ ਸਾਊਥ ਦਿੱਲੀ 'ਚ, ਉੱਥੇ ਆਰਾਮ ਵੀ ਕਰਦੇ ਰਹੇ ਨੇ ਔਰ ਉਹਨਾਂ ਦੀ ਸਿਹਤ ਨਾਸਾਜ਼ ਹੈ। ਕੀ ਸਮਝਦੇ ਹੋ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਆਪਣਾ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਕਰਵਾ ਕੇ ਇੰਗਲੈਂਡ ਤੋਂ ਆਏ ਨੇ, ਉਸ ਤੋਂ ਬਾਅਦ ਉਹ ਕੈਪਟਨ ਅਮਰਿੰਦਰ ਸਿੰਘ ਸਿਆਸਤ ਵਿੱਚ ਡੈਲੀਬਰੇਟਲੀ ਸਰਗਰਮ ਨਹੀਂ ਹੈਗੇ ਜਾਂ ਜਿਹੜੀ ਹਾਰ ਉਹਨਾਂ ਨੂੰ ਦੇਖੀ ਹੈ ਵੀਹ ਸੌ ਬਾਈ ਦੀ ਵਿਧਾਨ ਸਭਾ ਚੋਣਾਂ ਦੇ, ਉਸ ਤੋਂ ਬਾਅਦ ਲੋਕਾਂ ਨੂੰ ਫੇਸ ਨਹੀਂ ਕਰ ਰਹੇ?
ਨਹੀਂ, ਲੋਕਾਂ ਨੂੰ ਫੇਸ ਕਰਨ ਵਾਲੇ ਅਹੂਜਾ ਸਾਹਿਬ ਕੋਈ ਗੱਲ ਨਹੀਂ। ਕੈਪਟਨ ਸਾਹਿਬ ਜਿਹੜੇ ਹੈਗੇ ਨਾ, ਉਹ ਕੇਅਰ ਫ੍ਰੀ ਇਨਸਾਨ ਨੇ। ਉਹ ਉਹ ਕੋਈ ਇਸ ਜਿਹੜੀ ਵੀ ਚੀਜ਼ ਹੁੰਦੀ ਆ, ਉਹਨੂੰ ਕੋਈ ਬਹੁਤਾ ਸੀਰੀਅਸ ਨਹੀਂ ਲੈਂਦੇ। ਉਹ ਇੱਕ ਮੈਂ ਕਹਾਂ ਕਈ ਗੱਲਾਂ ਤੋਂ ਟਰਾਂਸਪੇਰੈਂਟ ਵੀ ਨੇ। ਉਹ ਪੋਲਿਟਿਕਸ 'ਚ ਆਉਣ ਕਰਕੇ ਥੋੜ੍ਹਾ ਜਿਹਾ ਉਹ ਗੱਲਾਂ ਲੁਕਾਉਣ ਲੱਗ ਗਏ। ਪਹਿਲਾਂ ਤਾਂ ਉਹ ਮੂੰਹ ਤੇ ਹੀ ਗੱਲ ਕਰ ਦਿੰਦੇ ਸੀ ਸਾਰੀ ਗੱਲ, ਤੇ ਉਹ ਲੁਕਾਉਣ ਵਾਲੀ ਤਾਂ ਕੋਈ ਗੱਲ ਨਹੀਂ, ਹਾਰ ਦਾ ਜਿੱਤ ਹਾਰ ਬਣੀ ਹੋਈ ਨੇ, ਪਰ ਵੈਸੇ ਹੀ ਉਹ ਬਹੁਤਾ ਕਿਸੇ ਗੱਲ ਨੂੰ ਸੰਜੀਦਗੀ ਨਾਲ ਨਹੀਂ ਲੈਂਦੇ। ਅੱਗੇ ਵੀ ਦੇਖਦੇ ਹਾਂ। ਦੇਖੋ, ਪਟਿਆਲੇ ਦੇ ਵਿੱਚ, ਪੰਜਾਬ ਦੀ ਗੱਲ ਛੱਡੋ, ਪਟਿਆਲੇ ਦੇ ਵਿੱਚ ਚਾਹੇ ਕੋਈ ਬੁਰਾ ਮਨਾਵੇ, ਕੈਪਟਨ ਅਮਰਿੰਦਰ ਸਿੰਘ ਨਾਲੋਂ ਲੋਕ ਮਹਾਰਾਣੀ ਪ੍ਰਨੀਤ ਕੌਰ ਦੇ ਜ਼ਿਆਦਾ ਨੇੜੇ ਨੇ, ਉਹਨਾਂ ਨੂੰ ਜ਼ਿਆਦਾ ਚੰਗਾ ਸਮਝਦੇ ਨੇ, ਕਿਉਂਕਿ ਉਹ ਲੋਕਾਂ 'ਚ ਰਚ ਮਿਚ ਜਾਂਦੇ ਨੇ, ਲੋਕਾਂ ਆਉਂਦੇ ਰਹਿੰਦੇ ਨੇ ਦੁੱਖ ਸੁੱਖ ਦੇ ਵਿੱਚ। ਔਰ ਦੂਜੀ ਉਹਨਾਂ ਦੀ ਬੋਲੀ ਐਸੀ ਆ ਵੀ ਉਹ ਅਪਣੱਤ ਨਾਲ ਇੱਦਾਂ ਵੀ ਪਰਿਵਾਰ ਦੀ ਗੱਲ ਕਰਦੇ ਨੇ, ਸਾਡਾ ਪਰਿਵਾਰ, ਸਾਡਾ ਇਹ, ਉਹ ਇਸ ਤਰ੍ਹਾਂ ਦੇ ਸ਼ਬਦਾਵਲੀ ਵਰਤਦੇ ਨੇ। ਤੇ ਮੈਂ ਤੁਸੀਂ ਵੀ ਦੇਖਦੇ ਰਹੇ ਹੋ, ਕੈਪਟਨ ਅਮਰਿੰਦਰ ਸਿੰਘ ਪ੍ਰਨੀਤ ਕੌਰ ਦੀ ਇਲੈਕਸ਼ਨ 'ਚ ਬਹੁਤਾ ਕਦੇ ਅੱਗੇ ਵੀ ਬਹੁਤਾ ਨਹੀਂ ਆਏ, ਉਹ ਤਾਂ ਆਪਦੀ ਇਲੈਕਸ਼ਨ 'ਚ ਵੀ ਨਹੀਂ ਆਏ। ਤੁਸੀਂ ਦੇਖਿਆ ਅਸੈਂਬਲੀ ਦੇ ਇਲੈਕਸ਼ਨ 'ਚ ਪ੍ਰਨੀਤ ਕੌਰ ਹੀ ਉਹਦੀ ਇਲੈਕਸ਼ਨ ਜਿਹੜੀ ਵੀ ਰਹੀ ਆ, ਲੜਦੀ ਰਹੀ ਆ। ਇਸ ਕਰਕੇ ਇਹ ਕੋਈ ਵੱਡੀ ਗੱਲ ਨਹੀਂ। ਉਹ ਤਾਂ ਹੋ ਸਕਦਾ ਜਿਹੜਾ ਉਹਨਾਂ ਨੇ ਵੈਸੇ ਤਾਂ ਰੀੜ੍ਹ ਦੇ, ਹੁਣ ਆਪਾਂ ਕੋਈ ਡਾਕਟਰ ਨਹੀਂ ਹੈਗੇ, ਪਰ ਰੀੜ੍ਹ ਦੀ ਹੱਡੀ ਦਾ ਐਸਾ ਆਪਰੇਸ਼ਨ ਹੈ ਵੀ ਜਿਹੜਾ ਇਹਦਾ ਕਾਮਯਾਬ ਹੋਣਾ ਬਹੁਤ ਔਖਾ ਹੁੰਦਾ, ਤੇ ਹੋ ਸਕਦਾ ਉਹਦੀ ਕੋਈ ਪ੍ਰੋਬਲਮ ਹੋਵੇ, ਉਸ ਤੋਂ ਉੱਠਣ ਬੈਠਣ ਦੀ ਕੋਈ ਪ੍ਰੋਬਲਮ ਹੋਵੇ, ਕਿਉਂਕਿ ਉਸ ਆਪਰੇਸ਼ਨ ਤੋਂ ਬਾਅਦ ਘੱਟ ਤੋਂ ਘੱਟ ਛੇ ਮਹੀਨੇ ਤਾਂ ਇਹ ਪ੍ਰੋਬਲਮ ਹੁੰਦੀ ਹੋਵੇ ਨਾ, ਬੰਦਾ ਉੱਠ ਬੈਠ ਨਹੀਂ ਸਕਦਾ। ਵੈਸੇ ਤਾਂ ਇੰਗਲੈਂਡ ਤੋਂ ਆਪਰੇਸ਼ਨ ਕਰਾਇਆ ਉਹਨਾਂ ਨੇ, ਹੋ ਸਕਦਾ ਇਸ ਕਰਕੇ ਨਾ ਆਏ ਹੋਣ। ਪਰ ਇਹ ਦੋਨੋਂ ਗੱਲਾਂ ਨੇ, ਉਹ ਬੋਦਰ ਵੀ ਬਹੁਤਾ ਨਹੀਂ ਕਰਦੇ ਸਿਆਸਤ ਨੂੰ, ਜੋ ਵੀ ਇਹ ਚੀਜ਼ਾਂ ਨੂੰ ਇਹ ਬਹੁਤ ਲਾਈਟਲੀ ਲੈਂਦੇ ਨੇ। ਪਰ ਮੈਂ ਤੁਹਾਨੂੰ ਇੱਥੇ ਦੱਸ ਕੇ ਦੱਸ ਦਿੰਦਾ, ਇੱਕ ਮੇਰੇ ਕੋਲ ਮਤਲਬ ਪੁਖਤਾ ਸਬੂਤ ਨੇ ਇਹ, ਮੈਨੂੰ ਪਤਾ ਇਸ ਗੱਲ ਦਾ। ਮੇਰੀ ਇੱਕ ਬਹੁਤ ਵੱਡੇ ਅਕਾਲੀ ਲੀਡਰ ਨਾਲ ਗੱਲ ਹੋਈ ਆ, ਉਹ ਟੈਲੀਫੋਨ ਤੇ ਜ਼ਰੂਰ ਇਨ ਟੱਚ ਨੇ ਪਟਿਆਲਵੀਆਂ ਨਾਲ, ਜਿਹੜੇ ਸੀਨੀਅਰ ਲੀਡਰ ਨੇ, ਈਵਨ ਅਕਾਲੀ ਲੀਡਰਾਂ ਨੂੰ ਵੀ ਫੋਨ ਕਰਦੇ ਨੇ ਵੀ ਤੁਸੀਂ ਸਾਡੀ ਮਦਦ ਕਰੋ, ਕਿਉਂਕਿ ਇਸ ਗੱਲ ਨੂੰ ਹੁਣ ਉਹ ਮਹਿਸੂਸ ਕਰਦੇ ਨੇ ਵੀ ਜੇ ਪ੍ਰਨੀਤ ਕੌਰ ਹਾਰ ਜਾਂਦੀ ਹੈ ਤਾਂ ਕਿਉਂਕਿ ਉਹ ਬੀਜੇਪੀ ਦੇ ਵਿੱਚ ਉਹਨਾਂ ਦਾ ਵੈਸੇ ਵੀ ਬੀਜੇਪੀ ਨੇ ਮੈਂ ਸਮਝਦਾ ਕੈਪਟਨ ਨੂੰ ਉਹ ਇੰਪੋਰਟੈਂਸ ਨਹੀਂ ਦਿੱਤੀ ਜਿਹੜੀ ਦੇਣੀ ਚਾਹੀਦੀ। ਦੇਖੋ, ਵਰਕਿੰਗ ਕਮੇਟੀ ਨਹੀਂ ਪਾਇਆ, ਆਲ ਇੰਡੀਆ 'ਚ ਐਡਾ ਵੱਡਾ ਲੀਡਰ ਆ, ਚੀਫ ਮਿਨਿਸਟਰ ਰਿਹਾ ਦੋ ਵਾਰ, ਤੇ ਇਸ ਕਰਕੇ ਉਹ ਬਹੁਤਾ ਕੈਜੂਅਲੀ ਲੈਂਦੇ ਨੇ ਸਾਰੀਆਂ ਗੱਲਾਂ।
ਪਰ ਪਰ ਸਟਾ ਸਟਾਰ ਕੰਪੇਨਰ ਦੀ ਲਿਸਟ 'ਚ ਜੀ ਉਹਨਾਂ ਦਾ ਨਾਂ ਸੁਨੀਲ ਜਾਖੜ ਤੋਂ ਬਾਅਦ ਆਇਆ, ਉੱਨੀਵੇਂ ਵੀਹਵੇਂ ਨੰਬਰ ਤੇ ਸ਼ਾਇਦ ਉਹਨਾਂ ਦਾ ਨਾਮ ਹੈਗਾ, ਜਿਹੜੇ ਪੰਜਾਬ ਲਈ ਸਟਾਰ ਕੰਪੇਨਰ ਦੀ ਲਿਸਟ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਵੱਲੋਂ ਆਈ ਹੈ।
ਹਾਂਜੀ,
ਦੀ ਗੱਲ ਕੀਤੀ ਕਿ ਕੈਪਟਨ ਅਮਰਿੰਦਰ ਸਿੰਘ ਕੇਅਰ ਫ੍ਰੀ ਇਨਸਾਨ ਨੇ ਔਰ ਸਾਡੀ ਸਾਹਿਬ ਬਲਕਾਰ ਸਿੰਘ ਜਿਹੜੇ ਤੁਹਾਡੇ ਦੋਸਤ ਵੀ ਨੇ, ਉਹਨਾਂ ਨਾਲ ਗੱਲਬਾਤ ਹੋ ਰਹੀ, ਜਿਹੜੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਨਜ਼ਦੀਕੀ ਰਹੇ ਨੇ। ਉਹਨਾਂ ਨੇ ਕਿਹਾ ਕਿ ਜਦੋਂ ਉੱਨੀ ਸੌ ਸਤੱਤਰ ਵਿੱਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਚੋਣ ਲੜਦੇ ਨੇ ਔਰ ਕੈਪਟਨ ਅਮਰਿੰਦਰ ਸਿੰਘ ਹਾਰ ਜਾਂਦੇ ਨੇ, ਟੌਹੜਾ ਸਾਹਿਬ ਇਲੈਕਸ਼ਨ ਜਿੱਤ ਜਾਂਦੇ ਨੇ, ਤਾਂ ਅਗਲੇ ਦਿਨ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੂੰ ਵਧਾਈ ਦੇਣ ਦੇ ਲਈ ਟੌਹੜਾ ਪਿੰਡ ਖੁਦ ਆਪ ਜਾਂਦੇ ਨੇ। ਔਰ ਇਹ ਵਰਡ, ਇਹ ਡਾਇਲਾਗ ਵੀ ਉਹਨਾਂ ਨੇ ਸਾਹਿਬ ਬਲਕੌਰ ਸਿੰਘ ਜੀ ਨੇ ਕਿਹਾ ਕਿ ਕੈਪਟਨ ਸਾਹਿਬ ਨੇ ਕਿਹਾ ਕਿ ਜੇ ਤੁਸੀਂ ਹਾਰ ਜਾਂਦੇ ਤਾਂ ਮੈਨੂੰ ਜ਼ਿਆਦਾ ਧੱਕਾ ਲੱਗਣਾ ਸੀ, ਤੁਸੀਂ ਤੁਹਾਡੀ ਜਿੱਤ ਬਹੁਤ ਜ਼ਰੂਰੀ ਸੀ।
ਉਹਦੀ ਗੱਲ ਇਹ ਹੈ ਜੀ, ਕੈਪਟਨ ਦੇਖੋ ਜੋ ਮਰਜ਼ੀ ਤੁਸੀਂ ਸਿਆਸਤਦਾਨਾਂ ਦੀ ਗੱਲ ਕਰੋ, ਕੈਪਟਨ ਦਾ ਸਲੀਕਾ ਤਾਂ ਬਹੁਤ ਹੈ। ਇਹ ਸਲੀਕਾ ਸਿਆਸਤ ਦੇ ਵਿੱਚ ਸਲੀਕਾ ਰੱਖਣਾ ਵੀ ਬਹੁਤ ਵੱਡੀ ਗੱਲ ਹੁੰਦੀ ਹੈ। ਹਾਂ, ਪਿੱਛੇ ਜਦੋਂ ਪਹਿਲੀ ਵਾਰ ਬਣੇ ਨੇ ਉਦੋਂ ਖੁੰਡੇ ਦੀਆਂ ਗੱਲਾਂ ਵੀ ਕਰਨ ਲੱਗ ਗਏ ਸੀਗੇ। ਉਹ ਸਿਆਸਤ ਇਹੀ ਚੀਜ਼ ਆ, ਕਈ ਵਾਰ ਮਤਲਬ ਬੰਦੇ ਨੂੰ ਇਹੋ ਜਿਹੇ ਸਟੈਪ ਚੁੱਕਣੇ ਪੈਂਦੇ ਨੇ, ਪਰ ਕੰਪੈਰੀਟਿਵਲੀ ਬਾਕੀ ਲੀਡਰਾਂ ਦੇ ਮੁਕਾਬਲੇ ਉਹ ਸਲੀਕੇ ਨਾਲ ਗੱਲ ਕਰਦੇ ਨੇ। ਤੇ ਉਹ ਇਸ ਕਰਕੇ ਉਹ ਕੋਈ ਦੇਖੋ ਇੱਕ ਉਹਨਾਂ ਨੂੰ ਇਹ ਉਸ ਤੇ ਇਹ ਵੀ ਅਹਿਸਾਨ ਹੋਣਾ ਕੈਪਟਨ ਸਾਹਿਬ ਨੂੰ, ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਦੇਖੋ ਹਾਲਾਂਕਿ ਰਾਜਾਸ਼ਾਹੀ ਖਤਮ ਹੋ ਚੁੱਕੀ ਸੀ ਤੇ ਜਦੋਂ ਇਹਨਾਂ ਦੇ ਫਾਦਰ ਦੀ ਡੈਥ ਹੋਈ ਆ ਮਹਾਰਾਜਾ ਯਾਦਵਿੰਦਰ ਸਿੰਘ ਦੀ, ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਮਹਾਰਾਜੇ ਦਾ ਤਿਲਕ ਲਾਇਆ ਤੇ ਉਹ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਐਸ ਜੀ ਪੀ ਸੀ ਦੇ ਪ੍ਰਧਾਨ ਦੇ ਤੌਰ ਤੇ ਉਹ ਤਿਲਕ ਲਗਾਇਆ ਇਹਨਾਂ ਨੂੰ।
ਹੂੰ ਹੂੰ
ਹਾਂ, ਹੋ ਸਕਦਾ ਉਹ ਵੀ ਉਹਨਾਂ ਦੇ ਦਿਮਾਗ ਦੇ ਵਿੱਚ ਹੋਵੇ। ਫਿਰ ਤੁਸੀਂ ਹੋਰ ਵੀ ਦੇਖਿਆ ਹੋਊਗਾ ਜਦੋਂ ਜਥੇਦਾਰ ਟੌਹੜਾ ਦੀ ਡੈਥ ਹੋਈ ਉਦੋਂ ਕਾਂਗਰਸ ਦੀ ਸਰਕਾਰ ਸੀਗੀ ਤੇ ਇਹ ਇਹ ਉੱਥੇ ਉਹਨਾਂ ਦੇ ਸ਼ਰਧਾਂਜਲੀ 'ਚ ਵੀ ਗਏ ਨੇ, ਉੱਥੇ ਬੋਲੇ ਵੀ ਨੇ, ਤੇ ਇਹਨਾਂ ਨੇ ਉਹਨਾਂ ਦੀ ਜਥੇਦਾਰ ਟੌਹੜਾ ਸਾਹਿਬ ਦੀ ਜਿਹੜੀ ਸਰਦਾਰਨੀ ਸੀ ਉਸ ਨੂੰ ਕੈਬਨਿਟ ਦਾ ਸਟੇਟਸ ਵੀ ਦਿੱਤਾ, ਉਹਨੂੰ ਪੂਰਾ ਮਾਣ ਵੀ ਦਿੱਤਾ।
ਬਿਲਕੁਲ।
ਇਸ ਤਰੀਕੇ ਨਾਲ ਸਲੀਕੇਬਾਜ਼ੀ ਸ਼ਿਸ਼ਟਾਚਾਰ ਜ਼ਰੂਰ ਇਹਨਾਂ ਨੂੰ ਆਉਂਦਾ ਤੇ ਉਹ ਬਿਲਕੁਲ ਉਹ ਨੇੜੇ ਨੇ। ਜਿਹੜੇ ਤੁਸੀਂ ਡਾਕਟਰ ਬਲਕਾਰ ਸਿੰਘ ਦੀ ਗੱਲ ਕਰੋ, ਬਲਕਾਰ ਸਿੰਘ ਜਥੇਦਾਰ ਟੌਹੜਾ ਸਾਹਿਬ ਦਾ ਮਤਲਬ ਖਸਮ ਖਾਸ ਰਿਹਾ ਉਹ ਉਹ ਜਿਹੜੀ ਜੇ ਕਹਿੰਦੇ ਧਾਰਮਿਕ ਜਿਹੜੀ ਹੁੰਦੀ ਸੀ ਉਹ ਸਲਾਹ ਦੇਣ ਲਈ ਉਹ ਬਹੁਤ। ਮੈਂ ਤਾਂ ਇੱਕ ਤੁਹਾਨੂੰ ਹੋਰ ਵੀ ਕਹਾਂਗਾ ਵੀ ਉਹਨਾਂ ਨੇ ਦੇਖੋ ਇੱਕ ਉਹਨਾਂ ਨੇ ਹੋਰ ਵੀ ਮੈਨੂੰ ਗੱਲ ਦੱਸੀ ਟੌਹੜਾ ਸਾਹਿਬ ਬਾਰੇ ਤੇ ਉਹ ਸ਼ਾਇਦ ਜੇ ਤੁਸੀਂ ਠੀਕ ਸਮਝੋ, ਉਹ ਸਰਦਾਰ ਬੀਰ ਦਵਿੰਦਰ ਸਿੰਘ ਜਦੋਂ ਇੱਕ ਪਾਸੇ ਚੰਦੂ ਮਾਜਰਾ ਸੀਗਾ, ਉਹਨਾਂ ਕੋਲ ਗਿਆ ਗਿਆ ਵੀ ਮੈਨੂੰ ਆਸ਼ੀਰਵਾਦ ਦਿਓ, ਕਿਉਂਕਿ ਬੀਰ ਦਵਿੰਦਰ ਨੂੰ ਵੀ ਉਹੀ ਲੈ ਕੇ ਆਏ ਸੀਗੇ। ਤੇ ਉਹਨਾਂ ਨੇ ਆਪ ਕਿਹਾ, ਜੋ ਡਾਕਟਰ ਬਲਕਾਰ ਸਿੰਘ ਨੇ ਦੱਸਿਆ ਵੀ ਤੁਸੀਂ ਅਕਾਲੀ ਦਲ 'ਚ ਤੁਹਾਡਾ ਮੈਂ ਮੇਰੇ ਕੋਲ ਤੁਹਾਡਾ ਨਹੀਂ ਬਣਨਾ, ਪ੍ਰੇਮ ਸਿੰਘ ਚੰਦੂ ਮਾਜਰਾ ਹੈ, ਤੁਸੀਂ ਕਾਂਗਰਸ ਵਿੱਚ ਜਾਓ, ਤੁਹਾਨੂੰ ਕਾਂਗਰਸ ਵਿੱਚ ਕਾਂਗਰਸ ਭੇਜਣ ਵਾਲੇ ਵੀ ਉਹ ਸੀ। ਹਾਂਜੀ,
ਬਿਲਕੁਲ ਸਾਹਿਬ, ਬੀਰ ਦਵਿੰਦਰ ਸਿੰਘ ਦੀ ਤੁਸੀਂ ਗੱਲ ਕੀਤੀ, ਬੀਰ ਦਵਿੰਦਰ ਸਿੰਘ ਦਾ ਸਿੱਖ ਪੰਥ ਨੂੰ ਬਹੁਤ ਘਾਟਾ ਹੈ। ਇਹ ਜਿਹਾ ਲਰਨਡ ਇਨਸਾਨ ਸਿੱਖ ਪੰਥ ਵਿੱਚ ਪੈਦਾ ਹੋਣ ਹੋਣ ਵਾਲੇ ਬਹੁਤ ਹੀ ਘੱਟ ਹੁੰਦੇ ਨੇ, ਜਿਹਨਾਂ ਨੂੰ ਜਾਣਕਾਰੀ ਸੀਗੀ ਔਰ ਕਾਫੀ ਨਜ਼ਦੀਕੀ ਸੀ, ਤੁਹਾਡੇ ਵੀ ਨਜ਼ਦੀਕੀ ਸੀ, ਸਾਡੇ ਪਰਿਵਾਰ ਦੇ ਵੀ ਨਜ਼ਦੀਕੀ ਸੀ। ਔਰ ਜਿਵੇਂ ਤੁਸੀਂ ਗੱਲ ਕੀਤੀ ਸਾਹਿਬ ਬਲਕਾਰ ਸਿੰਘ ਦੀ, ਜਿਵੇਂ ਕਾਫੀ ਸਿੱਖ ਸਿਆਸਤ ਜਾਂ ਸਿੱਖ ਧਰਮ ਬਾਰੇ ਸਲਾਹਾਂ ਵੀ ਦਿੰਦੇ ਸੀ। ਔਰ ਜਥੇਦਾਰ ਗੁਰਚਰਨ ਸਿੰਘ ਟੋੜਾ ਜਦੋਂ ਦੋ ਹਜ਼ਾਰ ਚਾਰ ਵਿੱਚ ਉਹਨਾਂ ਦੀ ਡੈਥ ਹੁੰਦੀ ਹੈ ਔਰ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ, ਉਹਨਾਂ ਨੇ ਸਟੇਟ ਲੈਵਲ ਦਾ ਜਿਹੜਾ ਪ੍ਰੋਗਰਾਮ ਹੈ ਸ਼ਰਧਾਂਜਲੀ ਸਮਾਰੋਹ ਉਹ ਕੀਤਾ। ਜਦੋਂ ਵੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਦੋ ਹਜ਼ਾਰ ਸੱਤ ਤੱਕ ਇਹ ਸਟੇਟ ਲੈਵਲ ਦਾ ਪ੍ਰੋਗਰਾਮ ਚੱਲਦਾ ਰਿਹਾ। ਜਦੋਂ ਅਕਾਲੀ ਸਰਕਾਰ ਬਣੀ ਉਸ ਤੋਂ ਬਾਅਦ ਇੱਕ ਦੋ ਸਾਲ ਜ਼ਰੂਰ ਸਟੇਟ ਲੈਵਲ ਦਾ ਪ੍ਰੋਗਰਾਮ ਹੋਇਆ, ਪਰ ਮੁੜ ਕੇ ਇਹ ਸਮਾਗਮ ਜਿਹੜੇ ਨੇ ਗੁਰਦੁਆਰਾ ਸਾਹਿਬ ਦਾ ਜਾਂ ਘਰ ਤੱਕ ਸੀਮਤ ਰਹਿ ਗਏ। ਅਕਾਲੀ ਸਰਕਾਰ ਨੇ ਜਾਂ ਅਕਾਲੀ ਪਾਰਟੀ ਨੇ ਜਥੇਦਾਰ ਗੁਰਚਰਨ ਸਿੰਘ ਟੋੜਾ ਨੂੰ ਉਸ ਤਰੀਕੇ ਨਾਲ ਯਾਦ ਨਹੀਂ ਕੀਤਾ ਜਿਵੇਂ ਕੈਪਟਨ ਅਮਰਿੰਦਰ ਸਿੰਘ ਉਹਨਾਂ ਸਮਾਗਮ ਰਚਦੇ ਹੁੰਦੇ ਸਨ। ਅਸੀਂ ਗੱਲ ਨਰਿੰਦਰ ਮੋਦੀ ਦੀ ਕਰ ਰਹੇ ਸੀਗੇ, ਗੱਲ ਕੈਪਟਨ ਅਮਰਿੰਦਰ ਸਿੰਘ ਦੀ ਆ ਗਈ, ਜਥੇਦਾਰ ਗੁਰਚਰਨ ਸਿੰਘ ਟੋੜਾ ਦੀ ਆ ਗਈ। ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹਾਂਗਾ ਜਿਹੜੀ ਨਰਿੰਦਰ ਮੋਦੀ ਨੇ ਕੱਲ੍ਹ ਇੱਕ ਹੋਰ ਗੱਲ ਕੀਤੀ ਸੀ, ਜਾਂ ਭਾਵੇਂ ਕਿ ਪਟਿਆਲੇ ਨਾਲ ਵੀ ਪੁਰਾਣਾ ਸੰਬੰਧ ਦੱਸਿਆ ਉਹਨਾਂ ਨੇ, ਕਿਉਂਕਿ ਆਰ ਐਸ ਐਸ ਦੇ ਤੌਰ ਤੇ ਇੱਥੇ ਵਿਚਰਦੇ ਰਹੇ ਨੇ ਵਰਕਰ ਦੇ ਤੌਰ ਤੇ, ਔਰ ਪਟਿਆਲੇ ਵੀ ਉਹ ਆਏ ਹੋਣਗੇ, ਜ਼ਰੂਰ ਆਏ ਹੋਣਗੇ, ਕੋਈ ਵੱਡੀ ਗੱਲ ਨਹੀਂ ਹੈ। ਔਰ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਕਿਸਾਨ ਜਿਹੜੇ ਨੇ, ਕਿਸਾਨਾਂ ਦੇ ਬਾਰੇ ਉਹਨੇ ਕੋਈ ਗੱਲ ਨਹੀਂ ਕੀਤੀ, ਕਿਸਾਨ ਅੰਦੋਲਨ ਬਾਰੇ ਕੋਈ ਗੱਲ ਨਹੀਂ ਕੀਤੀ। ਹਾਂ, ਉਹਨਾਂ ਨੇ ਕਿਹਾ ਕਿ ਪਿਛਲੇ ਦਸ ਸਾਲਾਂ 'ਚ ਆਪਣੀ ਫਿਗਰ ਦਿੱਤੀ ਵੀ ਇੰਨੇ ਕਰੋੜ ਦੀ ਜਿਹੜੀ ਫਸਲ ਹੈ, ਭਾਵੇਂ ਕਣਕ ਹੋਵੇ ਭਾਵੇਂ ਚੌਲ ਹੋਣ, ਉਹ ਚੁੱਕੇ ਗਏ, ਇਹ ਪੰਜਾਬ ਦੇ ਕਿਸਾਨਾਂ ਦੀ ਜੇਬ 'ਚ ਗਈ। ਔਰ ਜਿਹੜੀ ਦੋ ਹਜ਼ਾਰ ਰੁਪਇਆ ਤਿੰਨ ਮਹੀਨੇ ਬਾਅਦ ਦਿੰਦੇ ਨੇ, ਉਹ ਉਹ ਵੀ ਉਹਨਾਂ ਦਾ ਵੀ ਜ਼ਿਕਰ ਕੀਤਾ, ਉਹਦੀ ਅਮਾਉਂਟ ਦਾ ਵੀ ਜ਼ਿਕਰ ਕੀਤਾ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਕਿ ਕੋਈ ਪ੍ਰਧਾਨ ਮੰਤਰੀ ਇਹ ਕੀ ਜਤਾਉਣਾ ਚਾਹੁੰਦੇ ਨੇ ਗੱਲ ਕਰਕੇ, ਕਰੋੜਾਂ ਰੁਪਏ ਪੰਜਾਬ ਨੂੰ, ਪੰਜਾਬ ਦੇ ਕਿਸਾਨਾਂ ਦੀਆਂ ਜੇਬਾਂ 'ਚ ਗਏ ਨੇ ਜਦੋਂ ਪ੍ਰੋਕਿਉਰਮੈਂਟ ਹੁੰਦੀ ਹੈ?
ਦੇਖੋ ਅਹੂਜਾ ਸਾਹਿਬ, ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਤੁਸੀਂ ਕਹਿੰਦੇ ਸੀ ਪਟਿਆਲੇ ਨਾਲ ਕੋਈ ਵੀ ਸਿਆਸੀ ਲੀਡਰ ਹੁੰਦਾ, ਲੋਕਾਂ ਨੂੰ ਜਿਵੇਂ ਪਹਿਲਾਂ ਕਿਹਾ ਭਾਵਨਾਤਮਕ ਤੌਰ ਤੇ ਜੋੜਨ ਲਈ ਉਹਨੇ ਪਰਸਨਲ ਟੱਚ ਦੇਤੀ, ਮੈਂ ਪਟਿਆਲੇ ਆਇਆ ਬਾਰਾਂਦਰੀ, ਇਹ ਕਿਸੇ ਨੂੰ ਕਿਹੜਾ ਪਤਾ ਵੀ ਆਏ ਨੇ ਕਿ ਨਹੀਂ ਆਏ, ਚਲੋ ਉਹਨਾਂ ਨੂੰ ਅਸੀਂ ਮੰਨ ਲੈਂਦੇ ਹਾਂ।
ਉਹਨਾਂ ਨੇ ਉਹਨਾਂ ਨੇ ਉਹਨਾਂ ਨੇ ਇਹ ਵੀ ਕਿਹਾ ਵੀ ਮੈਨੂੰ ਪੁਰਾਣੇ ਚਿਹਰੇ ਨਜ਼ਰ ਆ ਰਹੇ ਨੇ, ਹਾਲਾਂਕਿ ਸਟੇਜ ਬਹੁਤ ਦੂਰ ਸੀ, ਕੋਈ ਚਿਹਰਾ ਸ਼ਾਇਦ ਹੀ ਉਹਨਾਂ ਨੂੰ ਨਜ਼ਰ ਆਉਂਦਾ ਹੋਵੇ।
ਪਰ ਜਿਹੜੀ ਤੁਸੀਂ ਅਗਲੀ
ਇਹ ਬਿਲਕੁਲ ਇੱਕ ਇੱਕ ਚੋਣ ਇੱਕ ਸਟ੍ਰੈਟਜੀ ਹੁੰਦੀ ਹੈ ਉਹਨੂੰ ਦੇਖਣ ਵਾਸਤੇ, ਗੱਲ ਕਰਨ ਵਾਸਤੇ, ਲੋਕਾਂ ਨੂੰ ਰੁਝਾਨ ਦੇ ਲਈ।
ਹਾਂ ਚਲੋ ਉਹ ਤਾਂ ਹੁਣ ਉਹ ਤਾਂ ਅਹੂਜਾ ਸਾਹਿਬ ਪਰਸਨਲ ਟੱਚ ਦੇਣੀ ਸੀ, ਚਲੋ ਉਹਨਾਂ ਨੇ ਦੇਤੀ।
ਹਾਂਜੀ,
ਉਹ ਉਹਨਾਂ ਦੀ ਚਲੋ ਕਰਾਮਾਤ ਹੈ। ਜਿਹੜੀ ਦੇਖੋ ਤੁਸੀਂ ਅਗਲੀ ਗੱਲ ਕਿਸਾਨਾਂ ਬਾਰੇ, ਅਸਲ 'ਚ ਕਿਸਾਨ ਡੇਢ ਸਾਲ ਉੱਥੇ ਸਰਹੱਦਾਂ ਤੇ ਬੈਠੇ ਰਹੇ। ਇਸ ਟਾਈਮ ਪੰਜਾਬ ਦੇ ਵਿੱਚ ਜੋ ਪੋਜੀਸ਼ਨ ਹੈ ਤੁਸੀਂ ਵੀ ਦੇਖ ਰਹੇ ਹੋ, ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੂੰ ਕਿਸਾਨ ਪਿੰਡਾਂ ਵਿੱਚ ਨਹੀਂ ਜਾਣ ਦੇ ਰਹੇ। ਉਹਨਾਂ ਨੇ ਉਸ ਇਸ਼ੂ ਨੂੰ ਸਕਿਪ ਕੀਤਾ, ਉਸ ਬਾਰੇ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ। ਹਾਂ, ਇਹ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਸਰਕਾਰ ਹੈ ਕਿਸਾਨਾਂ ਦੀ ਹਮਦਰਦ ਹੈ, ਪਰ ਜਿਹੜੀ ਗੱਲ ਉਹਨਾਂ ਨੇ ਅਹੂਜਾ ਸਾਹਿਬ ਕੀਤੀ ਹੈ ਵੀ ਅਸੀਂ ਐਮ ਐਸ ਪੀ ਤੇ ਐਮ ਐਸ ਪੀ ਦਾ ਜ਼ਿਕਰ ਨਹੀਂ ਕੀਤਾ, ਉਹਨਾਂ ਨੇ ਕਿਹਾ ਵੀ ਅਸੀਂ ਇੰਨੇ ਕਰੋੜ ਦੀ ਖਰੀਦੀ ਹੈ, ਇਹ ਕੋਈ ਨਵੀਂ ਗੱਲ ਤਾਂ ਹੈ ਨਹੀਂ। ਜਦੋਂ ਦੇ ਐਮ ਐਸ ਪੀ ਲਾਗੂ ਹੋਈ ਆ, ਹਰ ਸਰਕਾਰ ਖਰੀਦਦੀ ਆ, ਇਹ ਤਾਂ ਕੰਟੀਨਿਊ ਪ੍ਰੋਸੈਸ ਆ, ਇਹ ਕੋਈ ਵੱਡੀ ਗੱਲ ਨਹੀਂ। ਜਿਹੜੀ ਉਹ ਕਹਿੰਦੇ ਨੇ ਵੀ ਅਸੀਂ ਤਿੰਨ ਤਿੰਨ ਹਜ਼ਾਰ ਰੁਪਈਆ ਦੋ ਦੋ ਵੀ, ਮੈਨੂੰ ਨਹੀਂ ਸਮਝ ਆਉਂਦੀ ਕਿਹੜੇ ਕਿਸਾਨਾਂ ਨੂੰ ਮਿਲਦਾ। ਮੈਂ ਵੀ ਉਹ ਕਿਸਾਨ ਆ, ਮੇਰੇ ਵੀ ਹੋਰ ਬਹੁਤ ਬਹੁਤ ਬਾਖੋਕਾਰ ਇਹੋ ਜਿਹੇ ਹੈਗੇ ਜਿਨ੍ਹਾਂ ਕੋਲ ਦੋ ਦੋ ਏਕੜ ਜ਼ਮੀਨ ਆ, ਕਿਸੇ ਨੂੰ ਮਿਲ ਨਹੀਂ ਰਿਹਾ। ਚਲੋ ਜੋ ਉਹਨਾਂ ਦਾ ਸਿਸਟਮ ਹੈ, ਉਹਨਾਂ ਨੇ ਕੋਸ਼ਿਸ਼ ਕੀਤੀ ਇਲੈਕਸ਼ਨ ਦੇ ਵਿੱਚ ਇਹ ਉਹਨਾਂ ਨੇ ਆਪਣੇ ਆਪ ਤੋਂ ਇਹ ਦਾਗ ਲਾਉਣ ਦੀ ਕੋਸ਼ਿਸ਼ ਕੀਤੀ ਮੈਂ ਕਿਸਾਨਾਂ ਬਾਰੇ ਗੱਲ ਕੋਈ ਨਹੀਂ ਕੀਤੀ। ਉਹ ਕਿਸਾਨਾਂ ਦੇ ਰੈਫਰੈਂਸ ਦੇ ਕੇ ਆਹ ਗੱਲ ਕਰਕੇ ਖਹਿੜਾ ਛਡਾ ਗਏ, ਪਰ ਕਿਸਾਨਾਂ ਬਾਰੇ ਗੱਲ ਉਹਨੇ ਐਕਚੁਅਲੀ ਕੋਈ ਨਹੀਂ ਕੀਤੀ।
ਪਰ ਪੰਜਾਬ ਜਿਹੜਾ ਹੈ ਇੱਕ ਦੇਸ਼ ਦਾ ਅੰਨ ਭੰਡਾਰ ਵੀ ਭਰਦਾ ਹੈ, ਪੰਜਾਹ ਫੀਸਦੀ ਅੰਨ ਭੰਡਾਰ ਪੰਜਾਬ ਤੋਂ ਹੀ ਜਾਂਦਾ ਉਹ, ਔਰ ਇਹਦਾ ਇੱਕ ਜਤਾਣਾ, ਗੱਲ ਕਰਨੀ, ਇਹ ਮੇਰੀ ਗਲੇ 'ਚ ਨਹੀਂ ਉਤਰੀ ਵੀ ਇਹ ਜਿਹੀ ਗੱਲ ਕਿਉਂ ਕੀਤੀ।
ਹਾਂਜੀ
ਪੰਜਾਬ ਦਾ ਸਗੋਂ ਅਹਿਸਾਨਮੰਦ ਦੇਸ਼ ਨੂੰ ਹੋਣਾ ਚਾਹੀਦਾ ਕਿ ਪੰਜਾਬ ਦੇਸ਼ ਦਾ ਜਿਹੜਾ ਅੰਨ ਭੰਡਾਰ ਜਾਂ ਫੂਡ ਸਿਕਿਉਰਿਟੀ ਜਿਹੜੀ ਗੱਲ ਕੀਤੀ ਜਾਂਦੀ ਹੈ, ਉਹਦੇ 'ਚ ਪੰਜਾਬ ਦਾ ਕਾਫੀ ਵੱਡਾ ਯੋਗਦਾਨ ਹੈ। ਜਾਂਦੇ ਜਾਂਦੇ ਇੱਕ ਹੋਰ ਗੱਲ ਤੁਹਾਡੇ ਨਾਲ ਜ਼ਰੂਰ ਕਰਾਂਗੇ, ਸ਼੍ਰੋਮਣੀ ਅਕਾਲੀ ਦਲ ਜਾਂ ਅਕਾਲੀ ਦਲ ਦਾ ਕੋਈ ਵੀ ਜ਼ਿਕਰ ਉਹਨਾਂ ਨੇ ਨਹੀਂ ਕੀਤਾ। ਹਾਲਾਂਕਿ ਪਰਮਪਾਲ ਸਿੱਧੂ ਵੀ ਜਿਹੜੇ ਨੇ ਹਰਸਿਮਰਤ ਬਾਦਲ ਦੇ ਖਿਲਾਫ ਇਲੈਕਸ਼ਨ ਲੜ ਰਹੇ ਨੇ, ਉਹ ਵੀ ਸਟੇਜ ਤੇ ਬੈਠੇ ਸਨ, ਪਰ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਜਾਂ ਇੱਕ ਲਫ਼ਜ਼ ਵੀ ਅਕਾਲੀ ਦਲ ਬਾਰੇ ਉਹਨਾਂ ਨੇ ਨਹੀਂ ਬੋਲਿਆ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਅਹੂਜਾ ਸਾਹਿਬ, ਸਿਰਫ ਉਹਨਾਂ ਨੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਨੂੰ ਉਹਨੇ ਨਿਸ਼ਾਨਾ ਬਣਾਇਆ। ਉਹ ਬਿਲਕੁਲ ਇਹ ਦੇਖੋ, ਇਹ ਤੇ ਕਰ ਵੀ ਨਹੀਂ ਸਕਦੇ, ਕਿਉਂਕਿ ਜੇ ਆਪਾਂ ਇਹ ਜੋ ਸੋਚਦੇ ਲੋਕ ਵੀ ਪੰਜਾਬ ਦੇ ਵਿੱਚ ਅਸੀਂ ਸਰਕਾਰ ਬਣਾਵਾਂਗੇ, ਬੀਜੇਪੀ ਇਕੱਲੀ ਸਰਕਾਰ ਨਹੀਂ ਬਣਾ ਸਕਦੀ, ਇਹ ਜੋ ਮਰਜ਼ੀ ਹੋਵੇ। ਔਰ ਉਹਨਾਂ ਨੂੰ ਵੀ ਪਤਾ, ਉਹਨਾਂ ਨੇ ਸਿਰਫ ਜਿਹੜਾ ਪੰਜਾਬ ਦੇ ਵਿੱਚ ਕਿਉਂ ਪਹਿਲਾਂ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਸਮਝੌਤਾ ਹੋ ਜਾਵੇ, ਅਮਿਤ ਸ਼ਾਹ ਦੇ ਬਿਆਨ ਆਉਂਦੇ ਰਹੇ। ਚਲੋ ਜਦੋਂ ਅਕਾਲੀ ਦਲ ਨੂੰ ਲੱਗਿਆ ਵੀ ਜੇ ਅਸੀਂ ਇਹਨਾਂ ਨਾਲ ਸਮਝੌਤਾ ਕਰਾਂਗੇ ਸਾਡੇ ਪੰਜਾਬ ਦੇ ਵਿੱਚੋਂ ਜੜ੍ਹਾਂ ਪੱਟੀਆਂ ਜਾਣਗੀਆਂ, ਵੀ ਕਿਸਾਨ ਦਾ ਐਜੀਟੇਸ਼ਨ ਚੱਲ ਰਹੀ ਆ, ਉਹਨਾਂ ਨੇ ਸਮਝੌਤਾ ਨਹੀਂ ਕੀਤਾ। ਇਹਨਾਂ ਨੇ ਸਾਰੇ ਕੈਂਡੀਡੇਟ ਖੜ ਖੜੇ ਕਰਕੇ ਇਹਨਾਂ ਦੀ ਕੋਸ਼ਿਸ਼ ਇਹ ਆ ਵੀ ਸਾਡੀ ਜਿਹੜੀ ਪਰਸੈਂਟੇਜ ਵੱਧ ਜਾਵੇ, ਵੀ ਪਹਿਲਾਂ ਇਹਨੂੰ ਸਤਾਈ ਦੇ ਵਿੱਚ ਪਹਿਲਾਂ ਇਹਨਾਂ ਨੂੰ ਤੇਈ ਸੀਟਾਂ ਮਿਲਦੀਆਂ ਨੇ, ਇਹ ਘੱਟ ਤੋਂ ਘੱਟ ਉਹਨੇ ਕੋਸ਼ਿਸ਼ ਕਰਨੀ ਚਾਹੁੰਦੇ ਨੇ ਵੀ ਸਾਨੂੰ ਜੇ ਵੀਹ ਪਰਸੈਂਟ ਵੀ ਵੋਟ ਪੈ ਜਾਣ। ਅੱਗੇ ਇਹਨਾਂ ਨੂੰ ਸਾਢੇ ਛੇ ਸੱਤ ਪਰਸੈਂਟ ਵੋਟ ਪਈ ਸੀ।
ਜੇ ਹੁਣ ਇਹਨਾਂ ਨੂੰ ਵੱਧ ਵੋਟ, ਦੇਖੋ ਤੇਰਾਂ ਸੀਟਾਂ ਤੇ ਖੜੇ ਨੇ, ਇੱਕ ਗੱਲ ਤਾਂ ਮੰਨਣੀ ਪਊਗੀ, ਇਹਨਾਂ ਨੇ ਪਿੰਡਾਂ ਦੇ ਵਿੱਚ ਯੂਨਿਟਾਂ ਬਣਾ ਲਈਆਂ, ਕੁਛ ਦਲਿਤ ਜਿਹੜੇ ਹੈਗੇ ਉਹਨਾਂ ਨੂੰ ਵੀ ਆਪਣੇ ਨਾਲ ਜੋੜ ਲਿਆ, ਤੇ ਉਹ ਇਸ ਕਰਕੇ ਇਹਨਾਂ ਨੇ ਪਰਸੈਂਟੇਜ ਵਧਾਉਣੀ ਆ। ਅਕਾਲੀ ਦਲ ਨਾਲ ਸਮਝੌਤਾ ਇਹਨਾਂ ਨੇ ਸਤਾਈ ਦੇ ਵਿੱਚ ਹਰ ਹਾਲਤ 'ਚ ਕਰਨਾ, ਤੇ ਉਹ ਸਮਝੌਤੇ ਵਿੱਚ ਇਹਨਾਂ ਨੇ ਤੇਈ ਸੀਟਾਂ ਤੋਂ ਵਧਾ ਕੇ ਘੱਟ ਤੋਂ ਘੱਟ ਪੰਜਾਹ ਪਰਸੈਂਟ ਦੇ ਮੰਗਣਾ ਇਹਨਾਂ ਨੇ, ਮਿਲੇ ਚਾਹੇ ਨਾ, ਤਾਂ ਜੋ ਫਿਰ ਫਿਰ ਦੋਹਾਂ ਪਾਰਟੀਆਂ ਚੋਂ ਜਿਹੜੀ ਪਾਰਟੀ ਦੇ ਕੈਂਡੀਡੇਟ ਜ਼ਿਆਦਾ ਜਿੱਤਣਗੇ ਉਹ ਚੀਫ ਮਿਨਿਸਟਰ ਬਣੇਗਾ। ਇਸ ਕਰਕੇ ਇਹਨਾਂ ਦਾ ਦਾ ਪਰਸੈਂਟੇਜ ਵਧਾਉਣਾ ਹੈ। ਇਸੇ ਕਰਕੇ ਅਕਾਲੀ ਦਲ ਦੇ ਖਿਲਾਫ ਨਹੀਂ ਬੋਲੇ ਇਹ, ਨਾ ਇਹਨਾਂ ਨੇ ਬੋਲਣਾ ਸੀਗਾ। ਇਹ ਇਹਦਾ ਪਿੱਛੇ ਇਹਨਾਂ ਦੀ ਇਹ ਚਾਲ ਹੈ। ਹਾਂਜੀ,
ਪਰ ਇਹ ਵੀ ਤਾਂ ਇੱਕ ਗੱਲ ਹੋ ਸਕਦੀ ਹੈ ਕਿ ਚਾਰ ਜੂਨ ਤੋਂ ਬਾਅਦ ਕਈ ਸਥਿਤੀ ਬਣੇ, ਦੇਸ਼ ਭਰ ਵਿੱਚ ਇੱਕ ਇੱਕ ਦੋ ਦੋ ਸੀਟਾਂ ਦੀ ਦਰਕਾਰ ਹੋਵੇ, ਜੇ ਅਕਾਲੀ ਦਲ ਨੂੰ ਕੋਈ ਸੀਟਾਂ ਮਿਲਦੀਆਂ ਨੇ ਤਾਂ ਸਮਝੌਤਾ ਅਕਾਲੀ ਦਲ ਨਾਲ ਪੋਸਟ ਪੋਲ ਅਲਾਇੰਸ ਵੀ ਕੀਤਾ ਜਾ ਸਕਦਾ ਹੈ। ਇਹਦੇ ਬਾਰੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣੇ ਹੀ ਚੈਨਲ 'ਚ ਇੱਕ ਇੰਟਰਵਿਊ 'ਚ ਉਹਨਾਂ ਨੇ ਦੱਸਿਆ ਬੀਤੇ ਦਿਨ ਕਿ ਅਸੀਂ ਸਮਝੌਤਾ ਕਿਉਂ ਨਹੀਂ ਕੀਤਾ, ਕਿਉਂਕਿ ਅਸੀਂ ਅਸੂਲਾਂ ਤੇ ਕਾਇਮ ਹਾਂ। ਔਰ ਅਸੂਲ ਕਿਹੜੇ ਨੇ ਸਾਡੇ? ਅਸੀਂ ਗੁਰਦੁਆਰਾ ਸਾਹਿਬ ਜਿਹੜੇ ਹਰਿਆਣਾ ਵੱਖਰੀ ਕਮੇਟੀ ਬਣ ਗਈ ਹੈ ਉਹ ਛੁਡਾਉਣਾ ਚਾਹੁੰਦੇ ਨੇ, ਔਰ ਜਿਹੜੇ ਬੰਦੀ ਸਿੰਘਾਂ ਦੇ ਮਸਲੇ ਨੇ ਉਹ ਉਹਨਾਂ ਨੇ ਗੱਲ ਆਖੀ ਆ, ਕਿਉਂਕਿ ਜੇ ਅਕਾਲੀ ਦਲ ਜਾਏਗਾ ਵੀ ਤਾਂ ਉਹਨਾਂ ਨੇ ਇਸ਼ਾਰਾ ਦਿੱਤਾ ਹੈ ਕਿ ਐਨ ਡੀ ਏ 'ਚ ਜਾਏਗਾ ਵੀ ਪੋਸਟ ਪੋਲ ਅਲਾਇੰਸ ਤੇ ਤਾਂ ਸ਼ਰਤਾਂ ਨਾਲ ਜਾਏਗਾ।
ਦੇਖੋ ਅਹੂਜਾ ਸਾਹਿਬ, ਸਿਆਸਤ ਦੇ ਵਿੱਚ ਤੁਸੀਂ ਜਿਵੇਂ ਦੇਖਦੇ ਹੋ ਜਿਸ ਤਰ੍ਹਾਂ ਹੁਣ ਸਿਆਸਤ ਬਦਲੀ ਹੈ, ਪੰਜਾਬ ਦੀ ਨਹੀਂ ਮੈਂ ਕਹਿੰਦਾ, ਮੈਂ ਇੰਡੀਆ ਦੀ ਸਿਆਸਤ ਹੋਈ ਨਾ, ਪੰਜਾਬ ਤਾਂ ਬਹੁਤ ਜ਼ਿਆਦਾ ਦਲ ਬਦਲੂ ਨੇ, ਤੇ ਇਹ ਇੱਥੇ ਕੋਈ ਸਿਆਸਤ ਇਹਨਾਂ ਦੀ ਅਸੂਲਾਂ ਦੀ ਕਿਸੇ ਪਾਰਟੀ ਦੀ ਕੋਈ ਅਸੂਲਾਂ ਦੀ ਸਿਆਸਤ ਨਹੀਂ ਹੈ। ਅੱਜ ਕਾਂਗਰਸ 'ਚ, ਅਗਲੇ ਦਿਨ ਬੀਜੇਪੀ 'ਚ, ਅੱਜ ਬੀਜੇਪੀ 'ਚ, ਦੂਜੇ ਦਿਨ ਆਪ 'ਚ, ਇਹ ਕੋਈ ਇਹ ਕੋਈ ਅਸੂਲਾਂ ਕਿਸੇ ਦੀ ਕੋਈ ਸਿਆਸਤ ਨਹੀਂ। ਚਾਹੇ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਮਰਜ਼ੀ ਕਹੀ ਜਾਣ, ਮੈਂ ਤੁਹਾਨੂੰ ਤੁਹਾਡੇ ਚੈਨਲ ਤੇ ਦਾਅਵੇ ਨਾਲ ਕਹਿ ਦਿੰਦਾ ਕਿ ਇਹ ਐਨਡੀਏ ਨਾਲ ਖੜਨਗੇ। ਸ਼ਰਤ ਸ਼ੁਰਤ ਤਾਂ ਤਾਂ ਮੰਨੀ ਜਾਂਦੇ ਜੇ ਕੋਈ ਇਹਨਾਂ ਦੇ ਐਮਪੀ ਹੋਣ, ਜੇ ਇੱਕ ਦੋ ਐਮਪੀ ਜਿੱਤ ਕੇ ਉਹਦੀ ਸ਼ਰਤ ਕੀ ਹੋਏਗੀ? ਹੋਰ ਕਾਂਗਰਸ ਨਾਲ ਇਹਨਾਂ ਨੇ ਜਾਣਾ ਨਹੀਂ, ਹੋਰ ਕੀ ਕਰਨਗੇ? ਇਹਨਾਂ ਨੂੰ ਮਜਬੂਰੀ ਜਾਣਾ ਪੈਣਾ। ਅਲਟੀਮੇਟਲੀ ਇਹਨਾਂ ਦਾ ਸਮਝੌਤਾ ਹੋਣਾ, ਇਹ ਜਿਵੇਂ ਕਹਿੰਦੇ ਕੰਧ ਤੇ ਲਿਖਿਆ ਹੋਇਆ ਇਹ ਇਹਨਾਂ ਦਾ ਸਮਝੌਤਾ ਹਰ ਹਾਲਤ 'ਚ ਹੋਏਗਾ। ਹਾਂਜੀ,
ਜੀ ਬਿਲਕੁਲ ਸਾਹਿਬ ਜਾਕਿਰ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਹੁਣ ਚਾਰ ਜੂਨ ਤੇ ਵੀ ਨਜ਼ਰਾਂ ਟਿਕੀਆਂ ਹੋਈਆਂ ਨੇ। ਅੱਜ ਪ੍ਰਧਾਨ ਮੰਤਰੀ ਦੋ ਰੈਲੀਆਂ ਹੋਰ ਕਰਨਗੇ ਔਰ ਕੱਲ੍ਹ ਰਾਹੁਲ ਗਾਂਧੀ ਪੰਜਾਬ ਆਉਣਗੇ, ਅੰਮ੍ਰਿਤਸਰ ਆਉਣਗੇ, ਉਸ ਤੇ ਵੀ ਨਜ਼ਰ ਰਹੇਗੀ, ਉਹਦੇ ਬਾਰੇ ਵੀ ਤਬਸਰਾ ਕਰਾਂਗੇ ਆਉਂਦੇ ਦਿਨਾਂ ਤੱਕ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।